ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਲੁਧਿਆਣਾ ਵੈਸਟ ਬਾਈ ਇਲੈਕਸ਼ਨ ਜਿਹੜੀ ਅਸੈਂਬਲੀ ਦੀ ਹੋ ਰਹੀ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ ਕਿ ਅੱਜ ਉਹਦੇ ਨਤੀਜੇ ਆ ਰਹੇ ਆ, ਲੇਕਿਨ ਅਜੇ ਤਾਈਂ ਵੋਟਾਂ ਦੀ ਗਿਣਤੀ ਹੋ ਰਹੀ ਆ। ਕਿਹੜਾ ਉਮੀਦਵਾਰ ਚੋਣ ਜਿੱਤੇਗਾ, ਕਿਹੜਾ ਹਾਰੇਗਾ, ਅਦੇ ਅਜੇ ਇਸ ਬਾਰੇ ਕਹਿਣਾ ਬੜਾ ਮੁਸ਼ਕਲ ਹੈ। ਲੇਕਿਨ ਇਹਦੇ ਬਾਰੇ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਡੇ ਕੋਲ ਪਹੁੰਚੇ ਹਨ ਪ੍ਰਸਿੱਧ ਪੱਤਰਕਾਰ ਸਰਦਾਰ ਜਗਦੀਪ ਸਿੰਘ ਜੀ, ਔਰ ਉਹਨਾਂ ਕੋਲੋਂ ਆਪਾਂ ਇਸ ਹਲਕੇ ਦੇ ਵਿੱਚ ਜਿਹੜੀ ਜਿਮਨੀ ਚੋਣ ਹੋ ਰਹੀ ਆ ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਪਹਿਲਾਂ ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਸਰਦਾਰ ਜਗਦੀਪ ਸਿੰਘ ਜੀ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਵੀ, ਔਰ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਜੀ ਸਰਦਾਰ ਜਗਦੀਪ ਸਿੰਘ ਜੀ।
ਚਾਹਲ ਸਾਹਿਬ, ਤੁਹਾਡਾ ਅੱਜ ਫਿਰ ਤੁਸੀਂ ਰਿਜ਼ਲਟ ਲੈ ਹੀ ਆਏ ਹੋ ਕਢਾ ਕੇ, ਤੇ ਰਿਜ਼ਲਟ ਸ਼ੁਰੂ ਹੋ ਗਿਆ ਜੀ।
ਤੁਹਾਡਾ ਅੱਛਾ, ਅੱਗੇ ਕੀ ਤੁਹਾਡਾ ਹਿਸਾਬ ਕਿਤਾਬ ਆ, ਗਿਣਤੀ ਮਿਣਤੀ ਤੁਹਾਡੀ ਕੀ ਕਹਿ ਰਹੀ ਹੈ?
ਗਿਣਤੀ ਮਿਣਤੀ ਜੀ ਚਾਹਲ ਸਾਹਿਬ, ਹੁਣੇ ਜਿਹੜਾ ਜਿਹੜੀ ਫਿਲਹਾਲ ਸਿਚੁਏਸ਼ਨ ਜਿਹੜੀ ਹੈਗੀ ਹੈ, ਜਿਹੜੀ as per the website of Election Commission of India, ਜਿਹਨੂੰ E C I ਅਸੀਂ ਕਹਿੰਦੇ ਆ, ਉਹਦੇ ਅਕੋਰਡਿੰਗਲੀ ਇਸ ਸਮੇਂ ਜਿਹੜੀ ਸੰਜੀਵ ਅਰੋੜਾ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਲੀਡ ਕਰ ਰਹੇ ਨੇ ਬਾਰਾਂ ਸੌ ਉਣਹੱਤਰ ਵੋਟਾਂ ਦੇ ਨਾਲ।
ਹਾਂਜੀ,
ਸੋ ਉਹਨਾਂ ਨੂੰ ਜਿਹੜੀ ਹੁਣ ਤੱਕ ਦੀ ਕਾਊਂਟਿੰਗ ਹੋਈ ਉਹਦੇ ਵਿੱਚ ਅਠਾਈ ਸੌ ਪਚਾਨਵੇਂ ਵੋਟਾਂ ਉਹਨਾਂ ਨੂੰ ਮਿਲੀਆਂ ਨੇ।
ਅੱਛਾ, ਅੱਛਾ ਜੀ,
ਸੈਕੰਡ ਨੰਬਰ ਤੇ ਕਾਂਗਰਸ ਦੇ ਨੇ ਜੀ ਭਰਤ ਭੂਸ਼ਣ ਆਸ਼ੂ, ਇਹਨਾਂ ਦੇ ਵਿੱਚ ਹੀ ਮੁਕਾਬਲਾ ਮੰਨਿਆ ਜਾ ਰਿਹਾ ਸੀ। ਇਹ ਸੋਲਾਂ ਸੌ ਛੱਬੀ ਵੋਟਾਂ ਇਹਨਾਂ ਨੂੰ ਹੁਣ ਤੱਕ ਮਿਲੀਆਂ ਨੇ।
ਅੱਛਾ ਜੀ,
ਪਰੰਤੂ ਇਹਦੇ ਵਿੱਚ ਜਿਹੜਾ ਸਰਪ੍ਰਾਈਜ਼ ਜਿਹਾ ਐਲੀਮੈਂਟ ਲੱਗਦਾ ਮੈਨੂੰ, ਜੀਵਨ ਗੁਪਤਾ ਨੇ bjp ਵਾਲੇ, ਇਹ ਗਿਆਰਾਂ ਸੌ ਸਤੱਤਰ ਵੋਟਾਂ ਲੈ ਕੇ ਤੀਜੇ ਨੰਬਰ ਤੇ ਨੇ।
ਅੱਛਾ,
ਤੇ ਮੈਂ ਤੁਹਾਨੂੰ ਇੱਥੇ ਦੱਸ ਦਿੰਦਾ ਕਿ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਲੋਕ ਸਭਾ ਇਲੈਕਸ਼ਨ ਹੋਏ ਸੀ, ਇਸ ਸੈਗਮੈਂਟ ਦੇ ਵਿੱਚੋਂ bjp ਨੂੰ ਲਗਭਗ ਚਾਲੀ ਹਜ਼ਾਰ ਤੋਂ ਉੱਪਰ ਵੋਟ ਮਿਲੀ ਸੀਗੀ। ਸੋ bjp ਦਾ ਬੜਾ ਸਟਰੋਂਗ ਹੋਲਡ ਸੀ।
ਅੱਛਾ ਜੀ,
ਉਹ ਗਿਆਰਾਂ ਸੌ ਸਤੱਤਰ ਵੋਟਾਂ ਇਹਨਾਂ ਨੂੰ ਵੀ ਮਿਲੀਆਂ ਨੇ। ਸੋ ਇਹਨਾਂ ਨੂੰ ਵੋਟਾਂ ਪੈਣੀਆਂ ਮਤਲਬ ਤੈਅ ਸੀਗੀਆਂ ਕਿ ਪਤਾ ਸੀ ਪੈਣਗੀਆਂ। ਸੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੂੰ ਇਸ ਸਮੇਂ ਸੱਤ ਸੌ ਤਿੰਨ ਵੋਟਾਂ ਜਿਹੜੀਆਂ ਇਸ ਹੁਣ ਤੱਕ ਦੀ ਗਿਣਤੀ 'ਚ ਜਿਹੜੀਆਂ ਮਿਲੀਆਂ ਨੇ।
ਹੂੰ, ਹਾਂਜੀ,
ਸੋ ਕੁੱਲ ਮਿਲਾ ਕੇ ਗੱਲ ਵੀ ਇਹ ਹੈ ਕਿ ਹੁਣ ਤੱਕ ਜਿਹੜੀ ਜਿੰਨੀ ਵੀ ਗਿਣਤੀ ਮਿਣਤੀ ਹੋਈ ਹੈ, ਆਮ ਆਦਮੀ ਪਾਰਟੀ ਉਹ ਲੀਡ ਕਰ ਰਹੀ ਹੈ, ਕਾਂਗਰਸ ਉਹਨੂੰ ਟ੍ਰੇਲ ਕਰ ਰਹੀ ਹੈ, ਭਰਤ ਭੂਸ਼ਣ ਆਸ਼ੂ ਕਾਂਗਰਸ ਦੇ ਟ੍ਰੇਲ ਕਰ ਰਹੇ ਨੇ ਤੇ bjp ਇਸ ਸਮੇਂ ਤੀਜੇ ਨੰਬਰ ਤੇ।
ਅੱਛਾ ਜੀ, ਠੀਕ ਹੈ। ਕੁੱਲ ਇਹਦੇ ਮੇਰੇ ਖਿਆਲ ਚੌਦਾਂ ਰਾਊਂਡ ਹੋਣਗੇ ਸਾਰੀ ਗਿਣਤੀ ਮਿਣਤੀ ਦੇ।
ਜੀ, ਇਹਦੇ ਤੇਰਾਂ ਤੋਂ ਚੌਦਾਂ ਰਾਊਂਡ ਹੁੰਦੇ ਆ, ਹਾਂਜੀ, ਤੇਰਾਂ ਤੋਂ ਚੌਦਾਂ ਰਾਊਂਡ ਹੁੰਦੇ ਆ, depending upon the number of votes.
ਵੈਸੇ ਚੌਦਾਂ ਰਾਊਂਡ ਹੁੰਦੇ ਆ, ਜੇ ਬਹੁਤ ਜ਼ਿਆਦਾ ਵੱਡੀ ਗਿਣਤੀ ਹੋਈ ਫਿਰ ਸੋਲਾਂ ਵੀ ਹੋ ਜਾਂਦੇ ਨੇ, ਬਟ ਚੌਦਾਂ ਤਾਂ ਕਰਦੇ ਹੀ ਕਰਦੇ ਨੇ।
ਹਾਂਜੀ।
ਸੋ ਜਿਹੜੀ ਅਸਲ ਦੇ ਪਿਕਚਰ ਹੈ ਜਿਹੜੀ, ਉਹ ਮੇਰੇ ਖਿਆਲ ਦੇ ਵਿੱਚ ਅੱਠ ਰਾਊਂਡਸ ਤੋਂ ਬਾਅਦ, ਨੌ ਰਾਊਂਡਸ ਤੋਂ ਬਾਅਦ ਕਲੀਅਰ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ। ਤੇ ਜਿੱਦਾਂ ਵੋਟਾਂ ਇਕਵੰਜਾ ਪਰਸੈਂਟ ਪੋਲ ਹੋਈਆਂ ਸਾਰੀਆਂ, ਤੇ ਉਹਦੇ ਹਿਸਾਬ ਨਾਲ ਜੇ ਤੁਹਾਡੀ ਕੈਲਕੂਲੇਸ਼ਨ ਹੋਵੇ ਵੀ ਕਿਹੜਾ ਉਮੀਦਵਾਰ ਅੱਗੇ ਲੰਘ ਸਕਦਾ, ਆਪਾਂ ਕੈਲਕੂਲੇਸ਼ਨ ਹੀ ਕਰਨੀ ਆ, ਜੇ ਰਿਜ਼ਲਟ ਤਾਂ ਆਉਣੇ ਬਾਕੀ ਆ, ਤੇ ਵੋਟਾਂ ਦੀ ਜਦੋਂ ਗਿਣਤੀ ਮਿਣਤੀ ਮੁਕੰਮਲ ਹੋਈ ਉਦੋਂ ਸਹੀ ਮਾਇਨਿਆਂ 'ਚ ਉਦੋਂ ਪਤਾ ਲੱਗਣਾ ਵੀ ਕਿਹੜਾ ਉਮੀਦਵਾਰ ਜਿੱਤਿਆ ਤੇ ਕਿਹੜਾ ਪਿੱਛੇ ਰਹਿ ਗਿਆ।
ਜੀ ਜੀ ਜੀ
ਤੇ ਤੁਹਾਡੇ ਹਿਸਾਬ ਨਾਲ ਜੇ ਗਿਣਤੀ ਮਿਣਤੀ ਇਹ ਕਰਨੀ ਹੋਵੇ ਤਾਂ ਕਿਹੜਾ ਉਮੀਦਵਾਰ ਅੱਗੇ ਨਿਕਲ ਸਕਦਾ?
ਦੇਖੋ ਚੱਲ ਇਹ ਤਾਂ ਨਾ ਹਜੇ ਕਹਿਣਾ ਥੋੜਾ ਜਿਹਾ ਔਖਾ ਹੈ, ਕਿਉਂਕਿ ਦੇਖੋ ਹੁਣ ਤੱਕ ਜਿਹੜੀ ਹੁਣ ਤੱਕ ਤਾਂ ਜਿਹੜੀ ਜਿਹੜੀ ਗਿਣਤੀ ਹੋਈ ਹੈ ਉਹਦੇ ਤਾਂ ਆਮ ਆਦਮੀ ਪਾਰਟੀ ਅੱਗੇ ਹੀ ਹੈ।
ਤੇ ਉਹ ਤਾਂ ਹੈ ਹੀ।
ਤੇ ਇਹ ਇੱਕ ਕਿਆਸ ਰਾਏ ਲਗਾਇਆ ਜਾ ਰਿਹਾ ਸਨ ਕਿ ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀਗਾ, ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਸੀ।
ਹਾਂਜੀ।
ਮੈਂ ਇਹ ਮੰਨਦਾ ਕਿ ਜੇ ਉਹ ਇਹ ਇਲੈਕਸ਼ਨ ਘੱਟੋ ਘੱਟ ਤੀਹ ਹਜ਼ਾਰ ਵੋਟ ਨਾਲ ਨਾ ਜਿੱਤੇ ਤਾਂ ਇੱਕ ਤਰ੍ਹਾਂ ਦੀ ਹਾਰ ਹੋਏਗੀ, ਮੋਰਲੀ ਉਹ ਡਿਫੀਟ ਹੋ ਜਾਣਗੇ ਜਿੰਨਾ ਉਹਨਾਂ ਨੇ ਜ਼ੋਰ ਲਾਇਆ ਹੋਇਆ ਸੀ।
ਹਾਂਜੀ। ਹਾਂਜੀ।
ਬਟ ਗੱਲ ਇਹ ਹੈ ਕਿ ਹੁਣ ਬਾਈ ਇਲੈਕਸ਼ਨ ਦੇ ਵਿੱਚ ਇੰਨਾ ਜ਼ੋਰ ਲਾ ਕੇ ਤੇ ਫਿਰ ਸਰਕਾਰ ਤੁਹਾਡੀ ਆਪਣੀ ਹੈ, ਸਾਰਾ ਕੁਝ ਤੁਹਾਡਾ ਆਪਣਾ, ਮਸ਼ੀਨਰੀ ਹੁੰਦੀ ਹੈ, ਸਾਰੀ ਗੱਲਾਂ ਦਾ ਫੈਕਟਰ ਤਾਂ ਕਾਊਂਟ ਕਰਦੇ ਨੇ ਇਹ।
ਹਾਂਜੀ। ਹਾਂਜੀ।
ਸੋ ਫਿਲਹਾਲ ਜਿਹੜਾ ਤੁਹਾਨੂੰ ਮੈਂ ਸਿਚੁਏਸ਼ਨ ਦੱਸ ਹੀ ਦਿੱਤੀ ਹੈ ਕਿ ਬਾਰਾਂ ਸੌ ਉਣਹੱਤਰ ਵੋਟਾਂ ਦੇ ਨਾਲ ਅੱਗੇ ਨੇ, ਪਰੰਤੂ ਗਿਣਤੀ ਮਿਣਤੀ ਤਾਂ ਹੁਣ ਜਿਹੜੇ ਮੈਂ ਤੁਹਾਨੂੰ ਦੱਸਿਆ ਜੀ ਅੱਠ ਨੌ ਰਾਊਂਡਸ ਜਦੋਂ ਗਿਣਤੀ ਹੋ ਜਾਏਗੀ ਫਿਰ ਉਸ ਤੋਂ ਬਾਅਦ ਥੋੜ੍ਹੀਆਂ ਚੀਜ਼ਾਂ ਚੀਜ਼ਾਂ ਕਲੀਅਰ ਹੋਣੀਆਂ ਸ਼ੁਰੂ ਹੋਣਗੀਆਂ। ਫਿਲਹਾਲ ਤਾਂ ਬਿਲਕੁਲ ਸ਼ੁਰੂਆਤੀ ਜਿਹੜੇ ਇੱਕ ਦੋ ਜਿਹੜੇ ਰਾਊਂਡਸ ਆ ਉਹ ਹੁੰਦੇ ਆ, ਅੱਠ ਵਜੇ ਗਿਣਤੀ ਮੇਰੇ ਖਿਆਲ ਸ਼ੁਰੂ ਹੋਈ ਹੈ ਤੇ ਘੰਟੇ ਦੀ ਗਿਣਤੀ ਮੇਰੇ ਖਿਆਲ 'ਚ ਦੂਜੇ ਰਾਊਂਡ ਦੀ ਗਿਣਤੀ ਜਾਂ ਤੀਜੇ ਦੋ ਰਾਊਂਡ ਦੀ ਗਿਣਤੀ ਹੋਈ ਹੋਣੀ ਹੈ ਅਜੇ ਤੱਕ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਦੇ ਵਿੱਚ ਤੁਸੀਂ ਦੱਸਿਆ ਵੀ ਇਹਦੇ ਵਿੱਚ ਜਿਹੜੀ ਪਰਸੈਂਟੇਜ ਇਲੈਕਸ਼ਨ ਦੀ ਕੋਈ ਬਹੁਤ ਜ਼ਿਆਦਾ ਨਹੀਂ ਸੀ, ਲਗਭਗ ਬਵੰਜਾ ਪਰਸੈਂਟ ਪਰਸੈਂਟੇਜ ਸੀ, ਲਗਭਗ ਪੌਣੇ ਦੋ ਲੱਖ ਇੱਥੇ ਵੋਟਰ ਨੇ, ਸੋ ਉਹਦੇ ਵਿੱਚ ਬਵੰਜਾ ਪਰਸੈਂਟ ਵੋਟਰ। ਸੋ ਮੈਨੂੰ ਲੱਗਦਾ ਨਹੀਂ ਬਹੁਤਾ ਟਾਈਮ ਲੱਗੇਗਾ ਗਿਣਤੀ ਨੂੰ, ਤੇ ਪਿਕਚਰ ਉਹ ਤੋਂ ਹੋ ਸਕਦਾ ਪਹਿਲੇ ਚੌਥੇ ਪੰਜਵੇਂ ਰਾਊਂਡ 'ਚ ਕਲੀਅਰ ਹੋ ਜਾਵੇ।
ਆਹ ਦੋ ਤਿੰਨ ਵਜੇ ਨਿਬੜ ਜਾਣਾ ਸਾਰਾ ਹੀ।
ਅ ਮੈਨੂੰ ਲੱਗਦਾ ਜੀ ਹਾਂ ਦੋ ਤਿੰਨ ਵਜੇ ਤਾਂ ਵੈਸੇ ਕੰਪਲੀਟ ਸਰਟੀਫਿਕੇਟ ਲੈ ਲੈਣਗੇ, ਬਟ ਉਹ ਤੋਂ ਪਹਿਲਾਂ ਕਈ ਚੀਜ਼ਾਂ ਹੋਰ ਜਿਵੇਂ ਜੀ ਤੁਹਾਨੂੰ ਕਲੀਅਰ ਪਿਕਚਰ ਹੋ ਜਾਏਗੀ, ਆਹ ਪਿਕਚਰ ਕਲੀਅਰ ਆ ਅੱਗੇ, ਕਿਉਂਕਿ ਦੇਖੋ ਜਦੋਂ ਕੋਈ ਕੈਂਡੀਡੇਟ ਨਾ ਚਾਰ ਹਜ਼ਾਰ ਵੋਟਾਂ ਅੱਗੇ ਲੰਘ ਜੇ ਲਾਸਟ ਵਾਲੇ ਜਿਹੜੇ ਰਾਊਂਡ ਦੇ ਵਿੱਚ, ਤੇ ਚਾਰ ਹਜ਼ਾਰ ਵੋਟਾਂ ਲਾਸਟ ਵਾਲੇ ਦੋ ਤਿੰਨ ਰਾਊਂਡ ਦੇ ਵਿੱਚ ਕਈ ਵਾਰ ਔਖੀਆਂ ਹੋ ਜਾਂਦੀਆਂ ਚਾਰ ਪੰਜ ਹਜ਼ਾਰ ਵੋਟਾਂ ਦਾ ਜਿਹੜਾ ਗੈਪ ਕਵਰ ਕਰਨਾ, ਪਰੰਤੂ ਇਹ ਦੇਖਣਾ ਹੋਵੇਗਾ, ਜੇ ਆਪਾਂ ਇੰਨੀ ਛੇਤੀ ਤਾਂ ਨਹੀਂ ਕਹਿ ਸਕਦੇ, ਪਰੰਤੂ ਫਿਲਹਾਲ ਜਿਹੜੀ ਸਿਚੁਏਸ਼ਨ ਲੱਗ ਰਹੀ ਹੈ ਪਹਿਲੇ ਰੁਝਾਨਾਂ ਨੂੰ ਦੇਖ ਕੇ ਫਿਲਹਾਲ ਆਮ ਆਦਮੀ ਪਾਰਟੀ ਅੱਗੇ।
ਹਾਂਜੀ। ਹਾਂ। ਹਾਂਜੀ। ਉਹ ਕਈ ਵਾਰੀ ਏਦਾਂ ਹੁੰਦਾ ਨਾ ਜੀ, ਮੈਂ ਪਹਿਲਾਂ ਕੋਈ ਉਮੀਦਵਾਰ ਲੀਡ ਕਰਦਾ ਹੁੰਦਾ ਤੇ ਜਦੋਂ ਦੂਸਰਾ ਕੋਈ ਅਹ, ਵੋਟਾਂ ਦੀ ਗਿਣਤੀ ਹੁੰਦੀ ਆ ਕਿਸੇ ਹੋਰ ਇਲਾਕੇ ਦੀ, ਉਹਦੇ ਵਿੱਚ ਕੋਈ ਹੋਰ ਜੰਪ ਮਾਰ ਕੇ ਅੱਗੇ ਆ ਜਾਂਦਾ।
ਜੀ ਜੀ ਬਿਲਕੁਲ ਬਿਲਕੁਲ, ਇਹ ਸੰਭਾਵਨਾਵਾਂ ਰਹਿਣਗੀਆਂ,
ਇਸ ਲਈ ਇਹ ਸਾਰੀ, ਹਾਂਜੀ,
ਇਹ ਸੰਭਾਵਨਾਵਾਂ ਰਹਿਣਗੀਆਂ ਬਿਲਕੁਲ।
ਆ ਇਹੋ ਜਿਹੀ ਇਹ ਤਿਲਕਣਬਾਜ਼ੀ ਹੁੰਦੀ ਆ ਕਈ ਵਾਰੀ, ਜਦੋਂ ਬੰਦਾ ਇੱਕ ਉਮੀਦਵਾਰ ਸਭ ਤੋਂ ਥੱਲੇ ਹੁੰਦਾ, ਉਹੀ ਜੰਪ ਮਾਰ ਕੇ ਅੱਗੇ ਆ ਜਾਂਦਾ। ਸੋ ਇਹ ਨਤੀਜੇ ਜਿਹੜੇ ਆ ਜਿੰਨਾ ਚਿਰ ਚਿਰ ਕੰਪਲੀਟ ਨਹੀਂ ਹੋ ਜਾਂਦੇ, ਓਨਾ ਚਿਰ ਇਹਦੇ ਬਾਰੇ ਮੇਰੇ ਹਿਸਾਬ ਨਾਲ ਕਹਿਣਾ ਬੜਾ ਮੁਸ਼ਕਲ ਹੈ।
ਹੂੰ ਮੁਸ਼ਕਿਲ, ਬਿਲਕੁਲ ਮੁਸ਼ਕਿਲ।
ਇਹ ਹਾਂ, ਇਹ ਜਿਹੜਾ ਮਾਹੌਲ ਆ ਜਾਂ ਵਾਤਾਵਰਣ ਆ ਜਾਂ ਵੋਟਾਂ ਦੀ ਗਿਣਤੀ ਤੋਂ ਪਹਿਲਾਂ ਕੁਝ ਜਿਹੜਾ ਇੱਕ ਪਾਰਟੀ ਵੱਲੋਂ ਜਾਂ ਦੋਵਾਂ ਪਾਰਟੀਆਂ ਵੱਲੋਂ ਕੁਝ ਰਾਸ਼ਨ ਜਿਹੜਾ ਵੋਟਰਾਂ ਨੂੰ ਵੰਡਿਆ ਗਿਆ ਸੀ, ਕੁਝ ਕੱਪੜੇ ਵੰਡੇ ਗਏ ਸੀ, ਕੁਝ ਹੋਰ ਸ਼ਰਾਬ ਵਗੈਰਾ ਵੰਡੀ ਗਈ ਸੀ। ਤੁਸੀਂ ਕੀ ਸਮਝਦੇ ਆ, ਇਹੋ ਜਿਹਾ ਵੋਟਰ ਨੂੰ ਬਰਾਈਬ ਕਰਨਾ ਕਿੱਥੋਂ ਤੱਕ ਮੋਰਲੀ ਔਰ ਲੀਗਲੀ ਸਹੀ ਗੱਲ ਹੈ? ਔਰ ਜਿਹੜੇ ਵੀ ਉਮੀਦਵਾਰ ਨੇ ਵੰਡਿਆ, ਅਗਰ ਉਹ ਜਿੱਤ ਵੀ ਗਿਆ ਤੇ ਉਹਦੀ ਆਤਮਾ ਕਿੱਥੋਂ ਤੱਕ ਉਹਨੂੰ ਸਹੀ ਠਹਿਰਾਉਂਦੀ ਰਹੇਗੀ ਆਪਣੇ ਉਹ ਟਾਈਮ ਤੱਕ?
ਦੇਖੋ ਚਾਹਲ ਸਾਹਿਬ, ਇਹ ਨਾ ਬੜੀ ਬਰੂਟਲ ਗੇਮ ਹੁੰਦੀ ਹੈ। ਮੈਂ ਤਾਂ ਮੰਨਦਾ ਪੋਲਿਟਿਕਸ, ਜਿੰਨਾ ਕੁ ਮੈਂ ਪੋਲਿਟਿਕਸ ਨੂੰ ਸਮਝਦਾ, ਸੋ ਆਤਮਾ ਤਾਂ ਮੈਨੂੰ ਲੱਗਦਾ ਨਹੀਂ ਬਹੁਤਾ ਇਹਨਾਂ ਨੂੰ ਕਿਸੇ ਨੂੰ ਵੀ ਕੁਝ ਕਹਿੰਦੀ ਹੋਏਗੀ। ਸੋ ਇਹ ਜਿਹੜਾ ਤੁਸੀਂ ਦੱਸਿਆ ਵੀ ਰਾਸ਼ਨ ਵੰਡਿਆ, ਇਹ ਐਲੀਗੇਸ਼ਨ ਲੱਗੇ ਨੇ ਰੂਲਿੰਗ ਪਾਰਟੀ ਉੱਤੇ ਕਿ ਉਹ ਬੈਗ ਵੰਡ ਰਹੇ ਸੀ, ਉਹ ਬੈਗ ਦੇ ਉੱਤੇ ਨਾਂ ਲਿਖਿਆ ਹੋਇਆ ਸੀ, ਉਹਦੇ ਵਿੱਚ ਫਿਰ ਇੱਕ ਬੱਚਿਆਂ ਨੂੰ ਬੈਗ ਦਿੱਤੇ ਜਾ ਰਹੇ ਸਨ। ਸੋ ਜਿਹੜੀਆਂ ਲੁਭਾਵਣੀਆਂ ਚੀਜ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸਨ।
ਹਾਂਜੀ।
ਪਰੰਤੂ ਇਹ ਜਿਹੜੀ ਤੁਸੀਂ ਆਤਮਾ ਵਾਲੀ ਗੱਲ ਕਹੀ ਹੈ, ਮੈਂ ਥੋੜ੍ਹੀ ਜਿਹੀ ਗੱਲ ਜਿਹੜੀ ਥਿਓਲੋਜੀਕਲ ਜਾਂ ਹਾਈਪੋਥੈਟੀਕਲ ਗੱਲ, ਮੈਂ ਇਹਦੇ ਬਾਰੇ ਤਾਂ ਬਹੁਤਾ ਕਮੈਂਟ ਨਹੀਂ ਕਰ ਪਾਊਂਗਾ, ਕਿਉਂਕਿ ਇਹ ਮੈਨੂੰ ਲੱਗਦਾ ਨਹੀਂ ਕਿ ਗੱਲ ਇਲੈਕਸ਼ਨ ਦੇ ਵਿੱਚ ਤਾਂ ਇਹ ਹਾਲ ਹੁੰਦਾ ਵੀ ਜਿੱਤੂਗਾ ਕੌਣ ਤੇ ਹਾਰੂਗਾ ਕੌਣ, that's it.
ਹੂੰ ਹੂੰ
ਬਾਕੀ ਤਾਂ ਸਾਰੀ ਚੀਜ਼ਾਂ ਮਤਲਬ ਓਝਲ ਹੋ ਜਾਂਦੀਆਂ, ਬਹੁਤੀਆਂ ਗੱਲਾਂ ਮਾਇਨੇ ਨਹੀਂ ਰੱਖਦੀਆਂ।
ਉਹ ਲੀਡਰਾਂ ਵਾਸਤੇ ਹੈ ਨਹੀਂ, ਆਤਮਾ ਤੋਂ ਗੱਲ ਲੀਡਰਾਂ ਵਾਸਤੇ ਹੈ ਨਹੀਂ ਉਹ।
ਚਲੋ ਮੈਂ ਇਹ ਵੀ ਐਡਾ ਹਾਰਸ਼ ਵੀ ਨਹੀਂ ਹੋਵਾਂਗੇ ਆਪਾਂ, ਲੀਡਰ ਵੀ ਚਲੋ ਸਾਡੇ 'ਚ ਗਏ ਹੋਏ ਨੇ, ਪਰੰਤੂ ਜਿਹੜੀ ਪੋਲਿਟਿਕਸ ਨੂੰ ਮੈਂ ਜਿਹੜੀ ਕਹਾਂਗਾ ਉਹ ਬਰੂਟਲ ਹੁੰਦੀ ਹੈ ਮੈਨੂੰ ਜੋ ਲੱਗਦਾ। ਸੋ ਇਹ ਤੇ ਮੈਂ ਨਹੀਂ ਕਹੂੰਗਾ ਵੀ ਉਹਨਾਂ ਦੀ ਆਤਮਾ ਨੂੰ, ਕਿਹਦੀ ਆਤਮਾ ਨੂੰ ਕੀ ਚੀਜ਼ ਗੱਲ ਝੰਜੋੜਦੀ ਹੈ, ਪਰੰਤੂ ਬਿਲਕੁਲ ਜਿਹੜੀ ਤੁਸੀਂ ਬਰਾਈਬ ਵਾਲੀ ਗੱਲ ਦੱਸੀ ਹੈ, ਇਹ ਤਾਂ obviously it is an offence under the law. So bribe ਤਾਂ ਆਪਾਂ ਦੁਨੀਆ 'ਚ ਕਿਤੇ ਵੀ ਨਹੀਂ ਕਰ ਸਕਦੇ, ਇੰਡੀਆ 'ਚ ਵੀ ਨਹੀਂ ਕਰ ਸਕਦੇ। So it is an offence. But ਹਾਂ, ਐਲੀਗੇਸ਼ਨ ਲੱਗੇ ਨੇ, ਉਹਨਾਂ ਨੇ ਦੱਸਿਆ ਗਿਆ ਕਿ ਭਰਤ ਭੂਸ਼ਣ ਆਸ਼ੂ ਨੇ ਲਗਾਤਾਰ ਐਲੀਗੇਸ਼ਨ ਲਾਏ ਨੇ ਕਿ ਜਿਹੜੀ ਲੋਕਲ ਪੁਲਿਸ ਹੈ ਉਹ ਸਾਨੂੰ ਸਹਿਯੋਗ ਨਹੀਂ ਕਰ ਰਹੀ, ਮਸ਼ੀਨਰੀ ਦਾ ਉਹਨਾਂ ਨੇ ਦੱਸਿਆ ਸੀ ਕਿ ਐਲੀਗੇਸ਼ਨ ਲਾਇਆ ਸੀ ਕਿ ਦੁਰਉਪਯੋਗ ਹੋ ਰਿਹਾ। ਉਹਨਾਂ ਦੇ ਬੜੇ ਜਿਹੜੇ ਤੂ ਤੂ ਮੈਂ ਮੈਂ ਵਾਲੀਆਂ ਵੀਡੀਓਜ਼ ਵੀ ਵਾਇਰਲ ਹੋਈਆਂ ਸਨ ਪੁਲਿਸ ਦੇ ਨਾਲ। ਸੋ ਇਹ ਸਭ ਕੁਝ ਹੋਇਆ ਉੱਥੇ, ਤੇ ਉਹਨਾਂ ਦੇ ਐਲੀਗੇਸ਼ਨ ਦੇ ਅਕੋਰਡਿੰਗ ਜਿਹੜੇ ਭਰਤ ਭੂਸ਼ਣ ਆਸ਼ੂ ਨੇ, ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਕੋਈ ਇਹਦੇ ਖਿਲਾਫ ਕੋਈ ਕੰਪਲੇਂਟ ਈ ਸੀ ਆਈ ਨੂੰ ਦਿੱਤੀ ਹੈ ਜਾਂ ਨਹੀਂ ਦਿੱਤੀ, ਜੇ ਉਹਨਾਂ ਨੂੰ ਲੱਗਦਾ ਸੀ ਕਿ ਇਹ ਹੋਇਆ ਤਾਂ ਉਹਨਾਂ ਨੇ ਓਬਵੀਅਸਲੀ ਕੋਈ ਕੰਪਲੇਂਟ ਵੀ ਦਿੱਤੀ ਹੋਵੇਗੀ, ਕਿਉਂਕਿ ਅਲਟੀਮੇਟਲੀ ਤੁਹਾਨੂੰ ਕੰਪਲੇਂਟ ਦੇਣੀ ਪੈਂਦੀ ਹੈ, ਕੰਪਲੇਂਟ ਤੋਂ ਬਾਅਦ ਹੀ ਈ ਸੀ ਆਈ ਫਿਰ ਐਕਟ ਕਰ ਸਕਦਾ, ਅਦਰਵਾਈਜ਼ ਈ ਸੀ ਆਈ ਦੀ, ਹਾਲਾਂਕਿ ਮੈਂ ਤੁਹਾਨੂੰ ਦੱਸ ਦਿੰਦਾ ਜੀ ਇੰਡੀਆ ਦੇ ਇਲੈਕਸ਼ਨ ਦੇ ਵਿੱਚ ਕੀ ਹੁੰਦਾ। ਈ ਸੀ ਆਈ ਦੀ ਆਪਣੀ ਮੋਨੀਟਰਿੰਗ ਟੀਮਸ ਹੁੰਦੀ ਹੈ, ਉਹ ਜਿਹੜੀਆਂ ਸਟੈਟੀਕਲ ਟੀਮਸ ਜਿਹਨੂੰ ਅਸੀਂ ਬੋਲਦੇ ਆ, ਉਹ ਉਹਨਾਂ ਦੇ ਬੈਨਸ ਹੁੰਦੀਆਂ ਉੱਪਰ ਲੱਗੀਆਂ ਹੋਈਆਂ, ਉਹਦੇ ਕੈਮਰਾਜ਼ ਲੱਗੇ ਹੁੰਦੇ ਆ, ਤਿੰਨ ਸੌ ਸੱਠ ਡਿਗਰੀ ਤੇ ਰੋਟੇਟ ਕਰਦੇ ਨੇ, ਵੱਡੇ ਵੱਡੇ ਜਿਹੜੇ ਬੜੇ ਪਾਵਰਫੁੱਲ ਸੀਸੀਟੀਵੀ ਕੈਮਰਾਸ ਹੁੰਦੇ ਆ, ਉਹ ਪੂਰੇ ਏਰੀਏ ਨੂੰ, ਕਨਸਟੀਚੁਐਂਸੀ ਨੂੰ ਮੋਨੀਟਰ ਕਰਦੇ ਨੇ।
ਹਾਂਜੀ
ਜਿੱਥੇ ਉਹਨਾਂ ਨੂੰ ਲੱਗਦਾ ਕਿ ਇਹ ਗਲਤ ਬੋਰਡ ਲੱਗਿਆ ਹੋਇਆ, ਐਡਵਰਟੀਜ਼ਮੈਂਟ ਦਾ ਬੋਰਡ ਹੈ, ਉਹਨੂੰ ਹਟਾਉਣ ਦੇ ਲਈ ਫਿਰ ਉਹ ਇੰਸਟਰਕਸ਼ਨਸ ਜਾਰੀ ਕਰਦੇ ਨੇ।
ਹਾਂਜੀ ਹਾਂਜੀ
ਬਾਕੀ ਜੇ ਜਦੋਂ ਆਪਾਂ ਇਹ ਗੱਲਾਂ ਕਰਦੇ ਹਾਂ ਵੀ ਜਿਹੜਾ ਆਹ ਸਮਾਨ ਵੰਡਿਆ ਜਾ ਰਿਹਾ, ਉਹਦੇ ਲਈ ਬਕਾਇਦਾ ਕੰਪਲੇਂਟ ਕਰਨੀ ਪੈਂਦੀ ਹੈ ਈ ਸੀ ਆਈ ਨੂੰ। ਸੋ ਉਹ ਤੋਂ ਬਾਅਦ ਉਹ ਐਕਟ ਕਰਦੀ ਹੈ ਅਕੋਰਡਿੰਗਲੀ, ਔਰ ਐਕਟ ਕਰ ਜੇ ਐਕਟ ਈ ਸੀ ਆਈ ਕਰਦੀ ਹੈ ਤਾਂ ਇਹਦੇ ਕਾਫੀ ਖਤਰਨਾਕ ਮਾਇਨੇ ਹੋ ਸਕਦੇ ਨੇ। ਸੋ ਇਹ ਤਾਂ ਟੈਕਨੀਕਲ ਪਾਰਟ ਹੈ ਇਹਦਾ, ਪਰੰਤੂ ਫਿਲਹਾਲ ਜਿਹੜਾ ਵੋਟਾਂ ਦੇ ਵਿੱਚ ਆਪਾਂ ਆਪਾਂ ਤਾਂ ਗਿਆ ਤਾਂ ਆਪਾਂ ਤਾਂ ਰਿਜ਼ਲਟ ਦੀ ਗੱਲ ਕਰਾਂਗੇ।
ਹਾਂਜੀ
ਸੋ ਮੈਂ ਇੱਕ ਵਾਰ ਫਿਰ ਦੇਖ ਲੈਂਦਾ, ਜਿਹੜੇ ਦੂਜਾ ਰਾਊਂਡ ਹੋ ਗਿਆ ਤੇ ਇਹ ਸੰਜੀਵ ਅਰੋੜਾ ਜੀ ਚੌਵੀ ਸੌ ਬਿਆਸੀ ਨਾਲ ਹੁਣ ਇਸ ਟਾਈਮ ਲੀਡ ਕਰ ਰਹੇ ਨੇ, ਇਹਨਾਂ ਦੀ ਲੀਡ ਵੱਧ ਗਈ ਹੈ। ਭਰਤ ਭੂਸ਼ਣ ਆਸ਼ੂ ਸੰਜੀਵ ਅਰੋੜਾ ਜੀ ਨੂੰ ਅਠਵੰਜਾ ਸੌ ਚੁਰੰਜਾ ਵੋਟਾਂ ਜਿਹੜੀਆਂ ਪੈ ਚੁੱਕੀਆਂ ਨੇ। ਸਮਾਂ ਹੋਇਆ ਨੌ ਵੱਜ ਕੇ ਉੱਨੀ ਮਿੰਟ। ਭਰਤ ਭੂਸ਼ਣ ਆਸ਼ੂ ਨੂੰ ਤੇਤੀ ਸੌ ਬਹੱਤਰ ਵੋਟਾਂ ਪਈਆਂ ਨੇ, ਤੋਂ ਚੌਵੀ ਸੌ ਬਿਆਸੀ ਵੋਟਾਂ ਦਾ ਫਰਕ ਹੈ। ਜੀਵਨ ਗੁਪਤਾ ਜਿਹੜੇ bjp ਦੇ ਨੇ, ਉਹ ਸਤਾਈ ਸੌ ਛਿਆਨਵੇਂ ਵੋਟਾਂ ਉਹਨਾਂ ਨੂੰ ਪਈਆਂ ਨੇ, ਤੇ ਐਡਵੋਕੇਟ ਜਿਹੜੇ ਪਰਉਪਕਾਰ ਸਿੰਘ ਘੁੰਮਣ ਨੇ, ਸਤਾਰਾਂ ਸੌ ਚੌਂਹਠ ਵੋਟਾਂ ਉਹਨਾਂ ਨੂੰ ਪਈਆਂ ਨੇ। ਸੋ ਇਹ ਫਿਲਹਾਲ ਜਿਹੜੀ ਸਥਿਤੀ ਹੈ। ਸੋ ਸੰਜੀਵ ਅਰੋੜਾ ਜੀ ਪੰਜ ਹਜ਼ਾਰ ਦਾ ਅੰਕੜਾ, ਪਚਵੰਜਾ ਸੌ ਦਾ ਅੰਕੜਾ ਜਿਹੜਾ ਕ੍ਰਾਸ ਕਰ ਚੁੱਕੇ ਨੇ। ਸੋ ਮੈਨੂੰ ਹੁਣ ਲੱਗਦਾ ਵੀ ਉਹ ਥੋੜ੍ਹੀ ਜਿਹੀ ਆਪਣੀ ਲੀਡ ਨੂੰ ਕੰਸੋਲੀਡੇਟ ਕਰ ਰਹੇ ਨੇ।
ਹਾਂਜੀ ਹਾਂਜੀ ਉਹ ਅੱਛਾ, ਅਗਰ ਜਿਸ ਤਰ੍ਹਾਂ ਉਹ ਲੀਡ ਕਰਦੇ ਆ, ਸਪੋਜ਼ ਕਰੋ ਉਹ ਜਿੱਤ ਜਾਂਦੇ ਆ, ਤਾਂ ਉਦੋਂ ਬਾਅਦ ਦਾ ਸਮੀਕਰਨ ਕੀ ਹੋਊਗਾ?
ਜੀ ਜੀ
ਕੀ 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 ਉਹਨਾਂ ਦੀ ਜਗ੍ਹਾ ਰਾਜ ਸਭਾ ਦੇ ਵਿੱਚ Kejriwal ਹੋਣੀ ਲੈਣਗੇ ਜਾਂ ਕੀ ਹੋਊਗਾ ਉਦੋਂ ਬਾਅਦ ਤੁਹਾਡੇ ਹਿਸਾਬ ਦੇ ਨਾਲ?
ਚੱਲ ਸਾਹਿਬ, ਇਹ ਨਾ ਗੱਲ ਬੜੀ ਚੱਲ ਰਹੀ ਹੈ ਕਿ ਜਦੋਂ ਸੰਜੀਵ ਅਰੋੜਾ, ਦੇਖੋ ਸੰਜੀਵ ਅਰੋੜਾ ਜੀ ਨੂੰ ਉੱਥੋਂ ਟਿਕਟ ਦੇਣ ਦੇ ਵਿੱਚ, ਕਿਉਂਕਿ ਇਹ ਰਾਜ ਸਭਾ ਦੇ ਮੈਂਬਰ ਸਨ, ਇਹਨਾਂ ਤੋਂ ਟਿਕਟ ਦੇਣ ਦਾ ਵਾਸਤੇ ਬਹੁਤਾ ਕੋਈ ਬਹੁਤ ਬੜਾ ਕਾਰਨ ਨਹੀਂ ਸੀ ਬਣਦਾ। ਸੋ ਇਹਦਾ ਮੋਟਾ ਮੋਟਾ ਜਿਹੜਾ ਸਮੀਕਰਨ ਇਹ ਹੈ ਕਿ ਜਦੋਂ ਰਾਜ ਸਭਾ ਦਾ ਮੈਂਬਰ ਸਪੋਜ਼ ਐਮਐਲਏ ਬਣਦਾ, ਐਮਐਲਏ ਚੁਣਿਆ ਜਾਂਦਾ, ਤਾਂ ਉਹ ਆਬਵੀਅਸਲੀ ਜਿਹੜੀ ਉਹਦੀ ਰਾਜ ਸਭਾ ਦੀ ਸੀਟ ਖਾਲੀ ਹੋਊਗੀ ਤਾਂ ਉਹਨੂੰ ਫਿਲ ਇਨ ਕਰਨਾ ਪਏਗਾ ਸੀਟ ਨੂੰ। ਹੁਣ ਫਿਲ ਇਨ ਕਰਨ ਵਾਸਤੇ ਬਿਲਕੁਲ ਇਹ ਜਿਹੜਾ ਪੰਜਾਬ ਦੇ ਵਿੱਚ ਇਸ ਚੀਜ਼ ਦਾ ਵਿਰੋਧ ਵੀ ਹੋ ਰਿਹਾ ਸੀਗਾ ਕਿ ਸਾਨੂੰ ਕੋਈ ਇਹੋ ਜਿਹਾ ਕੈਂਡੀਡੇਟ ਜਿਹੜਾ ਲੋਕਲ ਹੋਵੇ। ਸੰਜੀਵ ਅਰੋੜਾ ਜੀ ਲੁਧਿਆਣੇ ਦੇ ਨਾਲ ਚਲੋ ਜੁੜੇ ਹੋਏ ਨੇ, ਪਰੰਤੂ ਉਹ ਤੋਂ ਬਾਅਦ ਬਿਲਕੁਲ ਜਿਵੇਂ ਸਮੀਕਰਨ ਬਣੇ ਨੇ ਕਿ ਰਾਜ ਸਭਾ ਦੇ ਹੀ ਇੱਕ ਜਿਹੜਾ ਐਮਪੀ ਹੈ, ਜਿਹੜਾ ਆਲਰੇਡੀ ਐਮਪੀ, ਉਹਨੂੰ ਟਿਕਟ ਦੇਣ ਦਾ ਮਤਲਬ ਕੀ ਸੀਗਾ? ਤੇ ਉਹਦਾ ਮਤਲਬ ਇੱਕ ਸੀਟ ਖਾਲੀ ਹੋ ਗਈ, ਸੀਟ ਨੂੰ ਫਿਲ ਇਨ ਵੀ ਕਰਨਾ, ਜਿਵੇਂ ਮੈਂ ਪਹਿਲਾਂ ਦੱਸਿਆ, ਤੇ ਫਿਲ ਇਨ ਕਰਨਾ ਫਿਰ ਕਿਹਦੇ ਨਾਲ ਫਿਲ ਇਨ ਕਰਨਾ? ਹੁਣ ਫਿਲ ਇਨ ਕਰਨ ਵਾਲਾ ਕੈਂਡੀਡੇਟ ਕੌਣ ਹੋਏਗਾ? Kejriwal ਸਾਹਿਬ ਖੁਦ ਹੋਣਗੇ। ਸੋ ਇਹ ਬਿਲਕੁਲ ਇੱਕ ਗੱਲ ਚੱਲ ਰਹੀ ਹੈ ਜਿਹੜੀ ਸਿਆਸੀ ਹਲਕਿਆਂ ਦੇ ਵਿੱਚ ਵੀ Kejriwal ਸਾਹਿਬ ਜਿਹੜੇ ਦਿੱਲੀ ਦੇ ਫਾਰਮਰ ਸੀਐਮ ਨੇ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਵੀ ਨੇ, ਉਹਨਾਂ ਨੂੰ ਰਾਜ ਸਭਾ ਦੇ ਲਈ ਇੱਥੋਂ ਭੇਜਿਆ ਜਾ ਸਕਦਾ। ਸੋ ਕੰਟਰੋਲ ਦੀਆਂ ਗੱਲਾਂ ਤਾਂ ਆਪਾਂ ਪਹਿਲਾਂ ਕਰ ਚੁੱਕੇ ਹਾਂ ਵੀ ਉਹਨਾਂ ਤੇ ਪਹਿਲਾਂ ਹੀ ਐਲੀਗੇਸ਼ਨ ਲੱਗ ਰਿਹਾ ਕਿ ਪੰਜਾਬ ਨੂੰ ਕੰਟਰੋਲ ਕਰ ਰਹੀ ਹੈ ਜਿਹੜੀ ਦਿੱਲੀ ਦੀ ਲੀਡਰਸ਼ਿਪ।
ਹੂੰ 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 ਇਹ ਲਗਭਗ ਮੇਰੇ ਖਿਆਲ ਦੇ ਜਿਸ ਤਰ੍ਹਾਂ ਦਾ ਇਹ ਗੱਲ ਗੱਲਾਂ ਹੋ ਰਹੀਆਂ ਪੰਜਾਬ ਦੇ ਵਿੱਚ, ਹੁਣ ਹਾਲ ਦੀ ਘੜੀ ਕੱਲ੍ਹ ਪਰਸੋਂ ਜਾਂ ਕੱਲ੍ਹ ਦੀ ਗੱਲ ਹੈ, ਜਿੰਨੀਆਂ ਵੀ ਵਿਕਾਸ ਏਜੰਸੀਆਂ ਹੈਗੀਆਂ, ਪੁੱਡਾ ਹੈਗੇ ਜਾਂ ਦੂਸਰੇ ਤੀਸਰੀਆਂ ਵਿਕਾਸ ਸੰਸਥਾਵਾਂ ਹੈਗੀਆਂ ਗੌਰਮੈਂਟ ਦੀਆਂ, ਉਹ ਇੱਕ ਚੀਫ ਸੈਕਟਰੀ ਦੇ ਕੰਟਰੋਲ ਹੇਠ ਕਰ ਦਿੱਤੀਆਂ ਗਈਆਂ।
ਜੀ ਜੀ
ਔਰ ਇਹਦੇ ਵਿੱਚੋਂ ਮੇਰੇ ਹਿਸਾਬ ਨਾਲ ਚੀਫ ਮਿਨਿਸਟਰ ਦਾ ਜਿਹੜਾ ਦਖਲ ਹੈ ਉਹ ਬਿਲਕੁਲ ਖਤਮ ਕਰ ਦਿੱਤਾ ਗਿਆ।
ਜੀ।
ਔਰ ਇਹਦਾ ਕੀ ਕੀ ਕਾਰਨ ਆ, ਇਹਦੇ ਵਿੱਚੋਂ Kejriwal ਕੀ ਕੱਢਣਾ ਪਾਉਣਾ ਚਾਹੁੰਦਾ ਆ, ਉਹਦਾ ਮਿਸ਼ਨ ਕੀ ਆ, ਇਹ ਕਿਉਂ ਹੋਇਆ ਜਾਂ ਕਿਸ ਤਰ੍ਹਾਂ ਹੋਇਆ?
ਦੇਖੋ ਚਾਹਲ ਸਾਹਿਬ, ਇਹ ਨਾ ਮੈਂ ਤੁਹਾਨੂੰ ਦੱਸਦਾ, ਮੈਂ ਇਹਦੇ ਬਾਰੇ ਥੋੜ੍ਹੀ ਜਿਹੀ ਰਿਸਰਚ ਕੀਤੀ ਤੇ ਮੈਂ ਕੁਝ ਆਪਣੇ ਜਿਹੜੇ ਦੋਸਤਾਂ ਮਿੱਤਰਾਂ ਨਾਲ ਵੀ ਗੱਲ ਕੀਤੀ, ਟੈਕਨੀਕਲ ਜਿਹੜੀ ਗੱਲ ਸੀਗੀ ਇਹਦੇ ਵਿੱਚ।
ਹਾਂਜੀ
ਸਭ ਤੋਂ ਪਹਿਲਾਂ ਜਿਹੜਾ ਰਿਐਕਸ਼ਨ ਆਇਆ ਸੀ ਬਿਕਰਮ ਸਿੰਘ ਮਜੀਠੀਆ ਜਿਹੜੇ ਸੌਰੀ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਸੀਨੀਅਰ ਲੀਡਰ ਨੇ, ਉਹਨਾਂ ਦਾ ਰਿਐਕਸ਼ਨ ਆਇਆ ਸੀ।
ਹਾਂਜੀ।
ਉਹਨਾਂ ਨੇ ਇਹ ਐਲੀਗੇਸ਼ਨ ਲਾਇਆ ਸੀ ਕਿ ਜਿਹੜੇ ਸੀਐਮ ਸਾਹਿਬ ਸੀ, ਇੱਕ ਮੋਹਾਲੀ 'ਚ ਬਹੁਤ ਵੱਡਾ ਪ੍ਰੋਜੈਕਟ ਆ ਰਿਹਾ ਐਰੋਟ੍ਰੋਪੋਲਿਸ, ਉਹ ਕਹਿ ਰਹੇ ਸੀ ਕਿ ਜਿਹੜੇ ਸੀਐਮ ਸਾਹਿਬ ਉਸ ਪ੍ਰੋਜੈਕਟ ਉੱਤੇ ਸਾਈਨ ਨਹੀਂ ਸੀ ਕਰ ਰਹੇ। ਦੂਜਾ ਉਹਨਾਂ ਨੇ ਐਲੀਗੇਸ਼ਨ ਲਾਇਆ ਸੀ ਕਿ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਅਕਵਾਇਰ ਕਰਨੀ ਹੈ ਗਲਾਡਾ ਨੇ ਲੁਧਿਆਣਾ ਦੇ ਵਿੱਚ, ਤੇ ਉਹ ਅੜਿਆ ਪਿਆ ਸੀ ਪ੍ਰੋਜੈਕਟ। ਤੇ ਹੁਣ ਉਹ ਕਹਿੰਦੇ ਕਿ ਜਿਹੜੇ ਮਤਲਬ ਇਹ ਜਿਹੜਾ ਤੁਹਾਨੂੰ ਮੈਂ ਦੱਸ ਰਿਹਾ, ਇਹ ਐਲੀਗੇਸ਼ਨ ਸੀਗਾ ਮਜੀਠੀਆ ਸਾਹਿਬ ਦਾ। ਉਹਨਾਂ ਨੇ ਐਲੀਗੇਸ਼ਨ ਲਾਉਂਦੇ ਹੋਏ ਇਹ ਟਵੀਟ ਕੀਤੀ ਸੀ ਕਿ ਹੁਣ ਜਦੋਂ ਚੀਫ ਸੈਕਟਰੀ ਆ ਜਾਏਗਾ, ਦਿੱਲੀ ਦੇ ਕਲੋਜ਼ ਹੋਏਗਾ, ਸੀਐਮ ਸਾਹਿਬ ਦੇ ਕਲੋਜ਼ ਨੇ ਤੇ ਸੌਰੀ ਅਰਵਿੰਦ Kejriwal ਦੇ ਕਲੋਜ਼ ਨੇ, ਤੇ ਉਹ ਆਪਣੇ ਕੰਮ ਜਿਹੜੇ ਕਰਵਾ ਲੈਣੇ ਨੇ। ਸੋ ਉਸ ਤੋਂ ਬਾਅਦ ਐਲੀਗੇਸ਼ਨ ਲੱਗੇ, ਬਾਕੀ ਪਾਰਟੀਆਂ ਨੇ ਵੀ, ਆਪੋਜੀਸ਼ਨ ਨੇ, ਕਾਂਗਰਸ ਨੇ ਵੀ ਇਹਦੇ ਉਹਦੇ ਪ੍ਰਤੀਕਰਮ ਦਿੱਤਾ ਆਪਣਾ ਕਿ ਇਹ ਗਲਤ ਹੋਇਆ।
ਹੂੰ ਹੂੰ।
ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਜਿਹੜੀਆਂ ਸੀਐਮ ਦੀਆਂ ਜਿਹੜੀਆਂ ਪਾਵਰਸ ਨੇ ਉਹ ਡਿਮਿਨਿਸ਼ ਹੋ ਜਾਣਗੀਆਂ, ਘੱਟ ਜਾਣਗੀਆਂ ਸਾਰਾ ਕੁਝ। ਪਰੰਤੂ ਫਿਰ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ ਅਮਨ ਅਰੋੜਾ, ਉਹਨਾਂ ਦਾ ਇੱਕ ਕੱਲ੍ਹ ਉਹਨਾਂ ਦਾ ਟਵੀਟ ਆਇਆ, ਪ੍ਰਤਾਪ ਸਿੰਘ ਬਾਜਵਾ ਦੀ ਟਵੀਟ ਦਾ ਇੱਕ ਜਵਾਬ ਦੇ ਰਹੇ ਸਨ ਉਹ।
ਹੂੰ
ਉਹਨਾਂ ਨੇ ਬਕਾਇਦਾ ਤੇ ਪ੍ਰਤੀਕਰਮ ਦਿੱਤਾ ਆਪਣਾ, ਜਿਹੜਾ ਉਹਨਾਂ ਦਾ ਵਰਜਨ ਸੀਗਾ। ਉਹ ਕਹਿੰਦੇ ਕਿ ਦੇਖੋ, ਜਿਹਨੂੰ ਮਰਜ਼ੀ ਇਹਨਾਂ ਦਾ ਇੰਚਾਰਜ ਲਗਾ ਦਿਓ, ਇਹ ਫਾਈਲ ਉਦੋਂ ਹੀ ਕਲੀਅਰ ਹੋਏਗੀ ਜਦੋਂ ਸੀਐਮ ਚਾਹੇਗਾ। ਕਹਿਣ ਦਾ ਮਤਲਬ ਹੁੰਦਾ ਇਹ ਹੈ ਕਿ ਜਿਹੜੀ ਵੀ ਕੋਈ ਫਾਈਲ ਕਲੀਅਰ ਕਰਨੀ ਆ, ਉਹਦਾ ਮਤਲਬ ਇਹ ਨਹੀਂ ਕਿ ਚੀਫ ਸੈਕਟਰੀ ਸਾਹਿਬ ਆਪਣੇ ਆਪ ਹੀ ਕਰ ਦੇਣਗੇ, ਸੋ ਉਹਦੇ ਲਈ ਉਹਨਾਂ ਨੂੰ ਸੀਐਮ ਨੂੰ ਕੰਸਲਟ ਕਰਨਾ ਹੀ ਪੈਣਾ, ਉਹਨਾਂ ਦਾ ਇਹ ਕਹਿਣਾ ਸੀਗਾ।
ਹੂੰ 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 ਹੂੰ
ਸੋ ਉਹਨਾਂ ਨੇ ਬਕਾਇਦਾ ਬੜੇ ਸਖਤ ਸ਼ਬਦਾਂ ਵਿੱਚ ਜਿਹੜੇ ਕਾਂਗਰਸ ਦੇ ਲੀਡਰ ਨੇ, ਸੀਨੀਅਰ ਲੀਡਰ ਨੇ ਤੇ ਲੀਡਰ ਆਫ ਆਪੋਜੀਸ਼ਨ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਬਾਰੇ ਇਹ ਲਿਖਿਆ ਕਿ ਤੁਸੀਂ ਮਿਸਲੀਡ ਨਾ ਕਰੋ ਲੋਕਾਂ ਨੂੰ।
ਹੂੰ
ਸੋ ਉਹ ਉਹਨਾਂ ਦਾ ਵਰਜਨ ਸੀਗਾ। ਬਾਜਵਾ ਸਾਹਿਬ ਨੇ ਵੀ ਇਸ ਤੇ ਪ੍ਰਤੀਕਰਮ ਦਿੰਦੇ ਹੋਏ ਕਿਹਾ ਸੀਗਾ ਕਿ ਇਹ ਗਲਤ ਹੋਇਆ, ਮਜੀਠੀਆ ਸਾਹਿਬ ਦਾ ਮੈਂ ਤੁਹਾਨੂੰ ਦੱਸ ਦਿੱਤਾ। ਸੋ ਇਹ ਵੱਡੇ ਲੀਡਰ ਸੀ ਜਿਨ੍ਹਾਂ ਨੇ ਪ੍ਰਤੀਕਰਮ ਦਿੱਤਾ ਸੀ।
ਹੂੰ ਹੂੰ।
ਉਸ ਤੋਂ ਬਾਅਦ ਅਮਨ ਅਰੋੜਾ ਦਾ ਵਰਜਨ ਇਹ ਸੀਗਾ ਉਹ
ਠੀਕ ਹੈ, ਠੀਕ ਹੈ। ਇਹਦਾ ਮਤਲਬ ਇਹ ਆ ਵੀ ਉਹਨਾਂ ਦੀ ਦਖਲ ਅੰਦਾਜ਼ੀ ਕਹਿ ਲਓ ਜਾਂ ਉਹਨਾਂ ਦੀ ਅਪਰੂਵਲ ਕਹਿ ਲਓ, ਉਹ ਬਹੁਤ ਜ਼ਰੂਰੀ ਆ ਜਿਹੜੀ ਫਾਈਨਲ ਫਾਈਲ ਆ ਉਹਦੇ ਉੱਤੇ ਉਹਨਾਂ ਦੇ।
ਜੀ, ਜੋ ਅਮਨ ਅਰੋੜਾ ਨੇ ਆਪਣੀ ਆਪਣੀ ਹਾਂ ਜੋ ਆਪਣੇ ਐਕਸ ਹੈਂਡਲ ਤੇ ਉਹਨਾਂ ਨੇ ਲਿਖਿਆ ਨਾ, ਜੋ ਆਪਣਾ ਉਹਨਾਂ ਨੇ ਐਕਸ ਹੈਂਡਲ ਤੇ ਪਾਇਆ ਜਿਹੜਾ ਬਿਆਨ, ਉਹ 'ਚ ਲਿਖਿਆ ਗਿਆ ਕਿ ਕੋਈ ਫਾਈਲ ਜਿਹੜੀ ਵੀ ਬਾਜਵਾ ਸਾਹਿਬ ਨੂੰ ਸੰਬੋਧਨ ਕਰਦੇ ਹੋਏ ਕਿ ਮਿਸਲੀਡ ਨਾ ਕਰੋ, ਕੋਈ ਵੀ ਫਾਈਲ ਜਿਹੜੀ ਕੰਪਲੀਟ ਕਰਾਉਣੀ ਹੈ ਜਾਂ ਅਪਰੂਵ ਕਰਾਉਣੀ ਹੈ ਜਾਂ ਪਾਸ ਕਰਾਉਣੀ ਹੈ, ਉਹ it has to go through the C M first.
ਉਹ ਅਸਲ 'ਚ ਰੌਲਾ ਵੀ ਇਸ ਕਰਕੇ ਪੈ ਗਿਆ ਵੀ ਉਹ Kejriwal ਦਾ ਬੰਦਾ, ਉਹ ਆਪਣਾ ਬੰਦਾ ਆ ਔਰ ਉਹਨਾਂ ਦਾ ਅਪਾਇੰਟ ਕੀਤਾ ਹੋਇਆ ਬੰਦਾ ਆ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਅਨਫੋਰਚੂਨੇਟਲੀ ਪੰਜਾਬ ਦੀ ਮਾੜੀ ਕਿਸਮਤ ਕਹਿ ਲਓ, ਪੰਜਾਬ ਦੇ ਵਿੱਚ ਅੱਜ Kejriwal ਸਾਹਿਬ ਦੇ ਜਿਹੜੇ ਬੰਦੇ ਆ ਲਿਆਂਦੇ ਹੋਏ, ਉਹ ਬਹੁਤ ਸਾਰੇ ਸੀਨੀਅਰ ਪੋਜੀਸ਼ਨਾਂ ਤੇ ਲੱਗੇ ਹੋਏ ਆ, ਜਿੱਥੇ ਉਹਨਾਂ ਦੀ ਬਜਟ ਕਾਫੀ ਆ, ਜ਼ਿੰਮੇਵਾਰੀ ਦੇ ਕੰਮ ਹੈ। ਔਰ ਇਸ ਤੋਂ ਇਲਾਵਾ ਜਿੰਨੀਆਂ ਵੀ ਸਰਕਾਰੀ ਗੈਰ ਸਰਕਾਰੀ ਨੌਕਰੀਆਂ ਹੈਗੀਆਂ, ਉਹਦੇ ਵਿੱਚ ਵੀ ਉਹਨਾਂ ਦੇ ਆਪਣੇ ਬੰਦੇ ਲਿਆਣ ਕੇ ਉਹਨਾਂ ਨੇ ਦਵਾਏ ਹੋਏ ਆ। ਔਰ ਜਦ ਕਿ ਹੱਕ ਜਿਹੜਾ ਪੰਜਾਬ ਦੇ ਬੇਰੁਜ਼ਗਾਰ ਮੁੰਡੇ ਕੁੜੀਆਂ ਦਾ ਬਣਦਾ ਆ, ਉਹ ਵਿਚਾਰੇ ਆਪਣੀਆਂ ਡਿਗਰੀਆਂ ਚੁੱਕੀ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ।
ਜੀ
ਪਤਾ ਨਹੀਂ ਉਹਨਾਂ ਦਾ ਨੰਬਰ ਕਦੋਂ ਆਉਣਾ, ਕਦੋਂ ਨਹੀਂ ਆਉਣਾ। ਔਰ ਕਈਆਂ ਨੂੰ ਤਾਂ ਮੈਂ ਕਾਫੀ ਮਹੀਨਿਆਂ ਤੋਂ ਦੇਖ ਰਿਹਾ, ਉਹ ਸੜਕਾਂ ਦੇ ਉੱਤੇ ਬੈਠੇ ਆ ਔਰ ਜਿੰਦਾਬਾਦ ਮੁਰਦਾਬਾਦ, ਪਤਾ ਨਹੀਂ ਉਹ ਹਨੇਰੀਆਂ ਦੇ ਵਿੱਚ, ਮੀਂਹ ਦੇ ਵਿੱਚ ਉਹ ਟੈਂਟ ਲਾਈ ਵਿਚਾਰੇ ਉੱਥੇ ਹੀ ਬੈਠੇ ਰਹਿੰਦੇ ਆ। ਔਰ ਅਜੇ ਤੱਕ ਵੀ ਉਹਨਾਂ ਦੀ ਸੁਣਵਾਈ ਜਾਂ ਉਹਨਾਂ ਦੇ ਜਿਹੜੀਆਂ ਮੰਗਾਂ ਆ, ਉਹ ਅਜੇ ਤਾਈਂ ਵੀ ਪੂਰੀਆਂ ਨਹੀਂ ਹੋ ਰਹੀਆਂ।
ਜੀ ਜੀ
ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਿਰਫ ਡੇਢ ਸਾਲ ਅਜੇ ਬਾਕੀ ਆ, ਉਹਦੇ ਇੰਨੇ ਕੁ ਟਾਈਮ ਦੇ ਵਿੱਚ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਜਿੰਨੇ ਵੀ ਮਸਲੇ ਆ, ਕਿਸਾਨਾਂ ਦੇ ਮਸਲੇ ਹੋ ਗਏ, ਇਹ ਟੀਚਰਾਂ ਦੇ ਮਸਲੇ ਹੋ ਗਏ, ਹੋਰ ਡਿਪਾਰਟਮੈਂਟ ਦੇ ਮਸਲੇ ਹੋ ਗਏ, ਇੰਪਲਾਈਜ਼ ਦੇ ਮਸਲੇ ਹੋ ਗਏ, ਉਹ ਕਿਸ ਤਰ੍ਹਾਂ ਹੱਲ ਕਰੂਗੀ ਉਹ?
ਬਿਲਕੁਲ। ਹੂੰ। ਆਪਾਂ ਇਹਦੇ ਬਾਰੇ ਸ਼ਾਇਦ ਕੱਲ੍ਹ ਵੀ ਗੱਲ ਕੀਤੀ ਸੀ, ਬੜੀ ਇੰਪੋਰਟੈਂਟ ਗੱਲ ਕੀਤੀ ਸੀ। ਮੈਂ ਤੁਹਾਨੂੰ ਦੱਸਿਆ ਸੀ ਕਿ ਢਾਈ ਸਾਲ ਤਾਂ ਹੋ ਗਏ ਸਰਕਾਰ ਨੂੰ ਤੇ ਦੋ ਕੁ ਸਾਲ ਇਹਨਾਂ ਦੇ ਕੋਲ ਹੋਰ ਰਹਿ ਗਏ ਮੋਟੇ-ਮੋਟੇ, ਕਿਉਂਕਿ ਲਾਸਟ ਵਾਲੇ ਛੇ ਮਹੀਨੇ ਦਾ ਦੇਖੋ ਸਿੱਧੀ ਜਿਹੀ ਗੱਲ ਆ, ਉਹ ਤਾਂ ਫਿਰ ਫਿਲ ਇਨ ਵਾਲਾ ਕੰਮ ਹੁੰਦਾ ਨਾ, ਭੱਜ ਲਓ ਭੱਜ ਲਓ ਵਾਲਾ ਕੰਮ ਹੁੰਦਾ। ਉਹ 'ਚ ਜਿਹੜੇ ਕੰਮ ਹੁੰਦੇ ਆ ਵੀ ਆਹ ਫਾਈਲ ਰੱਖ ਲਈ, ਆਹ ਚੱਕ ਲਈ, ਸੋ ਉਹ ਕੋਈ ਬਹੁਤਾ ਕੰਕਰੀਟ ਜਿਹੜੇ ਕੰਮ ਫਿਰ ਉਹਦੇ ਵਿੱਚ ਰਹਿ ਜਾਂਦੇ ਹੁੰਦੇ ਆ।
ਹਾਂਜੀ,
ਸੋ ਬਿਲਕੁਲ ਤੁਹਾਡੀ ਗੱਲ ਸਹੀ ਹੈ, ਮਸਲੇ ਜਿਉਂ ਦੇ ਤਿਉਂ ਨੇ, ਜ਼ਿਆਦਾਤਰ ਮਸਲੇ ਜਿਉਂ ਦੇ ਤਿਉਂ ਨੇ। ਬਿਲਕੁਲ ਤੁਸੀਂ ਧਰਨੇ ਇਹ ਗੱਲ ਦੱਸੀ ਹੈ ਕਿ ਕਈ ਸਾਡੇ ਟੀਚਰਸ ਨੇ ਪੰਜਾਬ ਦੇ ਵਿੱਚ, ਉਹ ਧਰਨੇ ਦੇ ਰਹੀਆਂ ਨੇ, ਜੋ ਕਿ ਮਾੜੀ ਗੱਲ ਹੈ, ਮੈਨੂੰ ਲੱਗਦਾ ਮਾੜੀ ਗੱਲ ਹੈ। ਉਹਨਾਂ ਦੇ ਉਹ ਯਾਨੀ ਕਿ ਸਰਕਾਰ ਦਾ ਇਹ ਵਰਜਨ ਹੈ ਕਿ ਦੇਖੋ ਟੈਕਨੀਕਲੀ ਤੁਹਾਨੂੰ ਅਸੀਂ ਭਰਤੀ ਨਹੀਂ ਕਰ ਸਕਦੇ। ਸਰਕਾਰ ਦਾ ਵੀ ਇਹ ਵਰਜਨ ਹੈ, ਸਰਕਾਰ ਕਹਿੰਦੀ ਕਿ ਸਾਨੂੰ Supreme Court ਦੇ ਉੱਤੇ ਕੋਰਟਾਂ ਦੇ ਵਿੱਚ ਧੱਕੇ ਖਾਣੇ ਪੈਂਦੇ। ਸੋ ਇਹ ਉਹਨਾਂ ਦਾ ਵਰਜਨ ਹੈ। ਉਹ ਉਹਨਾਂ ਦਾ ਵਰਜਨ ਹੈ ਕਿ ਸਾਡੀ ਜਿਹੜੀ ਏਜ ਹੈ, ਤੁਹਾਡੇ ਚੱਕਰਾਂ ਵਿੱਚ ਸਾਡੀ ਏਜ ਲੰਘ ਗਈ ਹੈ, ਅਸੀਂ ਓਵਰ ਏਜ ਹੋ ਗਏ ਹਾਂ। ਸੋ ਇਹ ਨਾ ਜਿਹੜੇ ਟੀਚਰ, ਮੈਨੂੰ ਬੜਾ ਪਰਸਨਲੀ ਬੜਾ ਅਫਸੋਸ ਹੁੰਦਾ ਹੁੰਦਾ ਹੈ ਚਾਹਲ ਸਾਹਿਬ, ਜਦੋਂ ਮੈਂ ਟੀਚਿੰਗ ਕਮਿਊਨਿਟੀ ਨੂੰ ਸੜਕਾਂ ਤੇ ਰੁਲਦੇ ਦੇਖਦਾ। ਮੈਂ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਦਾ, ਇਹ ਬੜੀ ਪੁਰਾਣੀ ਗੱਲ ਹੈ, ਇਹ ਹੁਣ ਦੀ ਗੱਲ ਨਹੀਂ, ਇਹ ਸਰਕਾਰ ਦੀ ਗੱਲ ਨਹੀਂ, ਇਸ ਤੋਂ ਪਹਿਲਾਂ ਦੀ ਸਰਕਾਰ ਦੀ ਗੱਲ ਹੈ।
ਯਾ ਯਾ
ਮੋਹਾਲੀ ਦੇ ਵਿੱਚ ਕੁਝ ਟੀਚਰ ਧਰਨਾ ਦੇਣ ਲੱਗੇ ਨੇ, ਟੈਂਕੀ ਤੇ ਚੜ੍ਹ ਗਏ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਦੇ ਲਾਗੇ ਇੱਕ ਟੈਂਕੀ ਸੀਗੀ, ਹੁਣ ਤਾਂ ਉਹਦੀਆਂ ਪੌੜੀਆਂ ਹੇਠੋਂ ਤੋੜਤੀ, ਉਸ ਤੋਂ ਬਾਅਦ ਉਹਨੇ ਉਹਦੇ ਉੱਪਰ ਚੜ੍ਹ ਗਏ। ਸੋ ਮੈਂ ਉਹ ਧਰਨਾ ਕਵਰ ਕਰ ਰਿਹਾ ਸੀ ਤੇ ਉੱਥੇ ਇੱਕ ਜਿਹੜੀ ਧਰਨਾਕਾਰੀ ਕੁੜੀ ਸੀ, ਜਿਹੜੀ ਟੀਚਰ ਸੀ, ਉਹਦੇ ਫਾਦਰ ਸਾਹਿਬ ਸਨ, ਫੈਮਿਲੀਜ਼ ਵੀ ਨਾਲ ਆਈ ਹੋਈ ਸੀ।
ਹਾਂਜੀ।
ਤੇ ਮੈਂ ਗੱਲ ਕਰ ਰਿਹਾ ਸੀ ਉਹਨਾਂ ਨਾਲ, ਮੈਂ ਕਿਹਾ ਜੀ ਕਿੱਦਾਂ, ਉਹ ਕਹਿੰਦੇ ਦੇਖੋ, ਮੈਂ ਕਿਹਾ ਵੀ ਇਹ ਕੀ ਕੀ ਮੈਨੂੰ ਦੱਸੋ ਵੀ ਕਿੰਨੀ ਸੈਲਰੀ ਹੈ ਜਾਂ ਸਾਰਾ ਕੁਛ, ਮੈਂ ਕਵਰ ਕਰਨਾ ਸੀ ਆਪਣੀ ਖਬਰ ਵਾਸਤੇ। ਤੇ ਮੈਂ ਉਹਦੇ ਨਾਲ ਖੜਾ ਸੀ ਤੇ ਮੈਂ ਉਹਨਾਂ ਨੂੰ ਸਾਈਡ ਤੇ ਲੈ ਕੇ ਉਹਨਾਂ ਨਾਲ ਗੱਲ, ਉਹ ਕਹਿੰਦੇ ਮੈਂ ਵੀ ਉਹ ਕੁੜੀ ਹੈ ਉੱਪਰ ਚੜ੍ਹੀ, ਉਹਦੇ ਫਾਦਰ ਹੈ।
ਹੂੰ ਹੂੰ
ਤੇ ਮੈਂ ਕਿਹਾ ਜੀ ਚਲੋ ਦੱਸੋ। ਉਹਨਾਂ ਨੇ ਮੈਨੂੰ ਇੱਕ ਬੜੀ ਇੰਟਰਸਟਿੰਗ ਗੱਲ ਦੱਸੀ, ਉਹ ਕਹਿੰਦੇ ਦੇਖੋ ਮੇਰੀ ਬੇਟੀ ਨੇ ਜਿਹੜੀ ਐਲੀਜੀਬਿਲਟੀ ਸਰਕਾਰ ਨੇ ਕਹੀਆਂ ਸੀ, ਉਹਨਾਂ ਨੇ ਬੀਐਡ ਕੀਤੀ, ਉਸ ਤੋਂ ਬਾਅਦ ਇੱਕ ਟੀਈਟੀ ਦਾ ਪੇਪਰ ਹੁੰਦਾ ਹੈ, ਟੀਚਰ ਐਲੀਜੀਬਿਲਟੀ ਟੈਸਟ, ਉਹ ਕਹਿੰਦਾ ਜਿਹੜਾ ਉਹਦੇ ਵਿੱਚੋਂ ਪ੍ਰੋਪਰ ਉਹਨਾਂ ਨੇ ਉਹਨੂੰ ਕੁਆਲੀਫਾਈ ਕੀਤਾ, ਫਿਰ ਬੀਏ ਬੀਐਡ ਕੁਆਲੀਫਾਈ ਕੀਤੀ ਉਹਨਾਂ ਨੇ ਜਿਹੜੀ ਕੰਪਲੀਟ ਕੀਤੀ, ਉਹ ਤੋਂ ਪਹਿਲਾਂ ਜਿਹੜੀ ਬੇਸਿਕ ਐਜੂਕੇਸ਼ਨ ਜਿਹੜੀ ਉਹਨਾਂ ਨੂੰ ਚਾਹੀਦੀ ਉਹ ਵੀ ਕੀਤੀ। ਉਹ ਕਹਿੰਦੇ ਜਦੋਂ ਸਾਰਾ ਕੁਝ ਹੀ ਕਰ ਲਿਆ, ਸਾਡੇ ਬੱਚੇ ਕਹਿੰਦੇ ਫਿਰ ਧਰਨੇ ਤੇ ਰੁਲ ਰਹੇ।
ਹੂੰ ਹੂੰ
ਉਹਨੇ ਮੈਨੂੰ ਦੱਸਿਆ ਕਿ ਮੇਰੀ ਬੱਚੀ ਇਸ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਕੰਮ ਕਰਦੀ ਹੈ ਜਿੱਥੇ ਉਹਨੂੰ ਸਤਾਈ ਸੌ ਰੁਪਏ ਤਨਖਾਹ ਦਿੱਤੀ ਜਾਂਦੀ ਹੈ। ਹੁਣ ਤੁਸੀਂ ਮੈਨੂੰ ਗੱਲ, ਇਹ ਤੁਹਾਨੂੰ ਮੈਂ ਦੋ ਹਜ਼ਾਰ ਉੱਨੀ ਦੀ ਗੱਲ ਦੱਸ ਰਿਹਾ, ਮੈਂ ਤੁਹਾਨੂੰ ਉੱਨੀ ਦੇ ਆਸ-ਪਾਸ, ਉੱਨੀ ਵੀਹ ਦੇ ਆਸ-ਪਾਸ ਦੀ ਗੱਲ ਹੈ।
ਦੱਸੋ। ਹਾਂਜੀ ਹਾਂਜੀ ਹਾਂਜੀ।
ਉੱਨੀ ਵੀਹ ਦੇ ਵਿੱਚ ਤੁਸੀਂ ਇਹ ਦੱਸੋ ਵੀ ਸਤਾਈ ਸੌ ਰੁਪਏ ਸੈਲਰੀ ਕੀ ਹੁੰਦੀ ਹੈ ਸਾਲ ਸਾਲ?
ਹਾਂਜੀ।
ਜਦੋਂ ਆਪਾਂ ਕਿਤੇ ਦੋ ਫੈਮਿਲੀ ਵਾਲੇ ਬੰਦੇ, ਦੋ ਬੰਦੇ ਖਾਣਾ ਕਿਤੇ ਖਾਣੇ ਚੱਜਦੇ ਰੈਸਟੋਰੈਂਟ 'ਚ ਆਪਾਂ ਇੰਡੀਆ 'ਚ ਬੈਠ ਜਾਈਏ ਤਾਂ ਦੋ ਹਜ਼ਾਰ ਪੱਚੀ ਸੌ ਤਾਂ ਵੈਸੇ ਹੀ ਖਰਚ ਹੋ ਜਾਂਦਾ ਤੁਹਾਡਾ।
ਹਾਂ, ਹੋ ਜਾਂਦੇ ਜੀ, ਹੋ ਜਾਂਦੇ।
It was very unfortunate, ਕਿਉਂਕਿ ਦੇਖੋ ਮੈਂ ਜਿਹੜੀ ਸਾਡੀ ਟੀਚਰ ਕਮਿਊਨਿਟੀ ਹੈ, ਜਿਹਨੇ ਤੁਹਾਡਾ ਇੱਕ ਜਿਹੜਾ ਬੇਸਿਸ ਤਿਆਰ ਕਰਨਾ ਤੁਹਾਡੀ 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 ਜਿਹੜੇ ਸਟੇਟ ਦਾ, ਜਿਹਨੇ ਤੁਹਾਡੀ ਸਕਿੱਲ ਨੂੰ ਡਿਵੈਲਪ ਕਰਨਾ, ਜਿਹਨੇ ਤੁਹਾਡੇ ਬੱਚਿਆਂ ਨੂੰ ਟ੍ਰੇਨ ਕਰਨਾ, ਐਜੂਕੇਸ਼ਨ ਐਜੂਕੇਸ਼ਨ ਦੀ ਇਸ਼ੂ ਇਹ ਹੈ ਕਿ ਜਦੋਂ ਟੀਚਰ ਤਾਂ ਬਾਹਰ ਰੁਲਣਗੇ। ਸਭ ਤੋਂ ਮੈਂ ਦੋ ਚੀਜ਼ਾਂ ਬੜੀਆਂ ਬੇਸਿਕ ਮੰਨਦਾ ਹਾਂ ਚਾਹਲ ਸਾਹਿਬ, ਇੱਕ ਹੈਲਥ, ਇੱਕ ਐਜੂਕੇਸ਼ਨ। ਇਹ ਜਿਹੜੇ ਜਿਹੜੀ ਕੰਟਰੀ ਨੇ ਇਹਨਾਂ ਚੀਜ਼ਾਂ ਉੱਤੇ ਕੰਮ ਕੀਤਾ ਹੈ, ਉਹ ਕੰਟਰੀਜ਼ ਅਲਟੀਮੇਟਲੀ ਡਿਵੈਲਪ ਕੰਟਰੀ ਕਹਾਈਆਂ ਨੇ, ਜਿਨ੍ਹਾਂ ਨੇ ਐਜੂਕੇਸ਼ਨ ਤੇ ਕੰਮ ਕੀਤਾ ਜਾਂ ਜਿਨ੍ਹਾਂ ਨੇ ਹੈਲਥ ਉੱਤੇ ਕੰਮ ਕੀਤਾ।
ਹਾਂਜੀ।
ਪੰਜਾਬ ਦੇ ਵਿੱਚ ਅਨਫੋਰਚੂਨੇਟਲੀ ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਸਾਨੂੰ ਜਿਹੜੇ ਹੈਲਥ ਵਰਕਰਸ ਨੇ ਉਹ ਵੀ, ਉਹਨਾਂ ਦੇ ਵੀ ਧਰਨੇ ਦਿਖਦੇ ਨੇ। ਇਹ ਅੱਜ ਤੋਂ ਨਹੀਂ ਹੋ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦੇ ਥਰੂ ਹੋ ਰਿਹਾ, ਇਹ ਕਈ ਸਾਲਾਂ ਤੋਂ ਹੁੰਦਾ ਰਿਹਾ, ਲਗਾਤਾਰ ਸਸਟੇਨਡ ਇੱਕ ਚੱਲੀ ਆ ਰਹੀ ਹੈ, ਲਗਾਤਾਰ ਇੱਕ ਇਹਨਾਂ ਦੇ ਧਰਨੇ। ਪੰਜ ਸਾਲ ਕਾਂਗਰਸ ਵਾਲੀ, ਉਹਨੇ ਵੀ ਇਹਨਾਂ ਦਾ ਕੁਝ ਨਹੀਂ ਕੀਤਾ, ਉਹ ਤੋਂ ਪਹਿਲਾਂ ਦਸ ਸਾਲ ਅਕਾਲੀ ਦਲ ਵਾਲੇ, ਉਦੋਂ ਵੀ ਧਰਨੇ ਹੁੰਦੇ ਰਹੇ ਸੀ। ਆਹ ਦੋ ਤਿੰਨ ਸਾਲ ਲਗਭਗ ਇਹਨਾਂ ਨੂੰ ਹੋ ਗਏ, ਢਾਈ ਤਿੰਨ ਸਾਲ, ਇਹ ਵੀ ਆਹੀ ਕਹਾਣੀ ਹੈ। ਸੋ ਗੱਲ ਇਹ ਹੈ ਕਿ ਜਿਹੜੀਆਂ ਬੁਨਿਆਦੀ ਸਮੱਸਿਆਵਾਂ ਨੇ ਉਹ ਜਿਹੜੀਆਂ ਉੱਥੇ ਦੀਆਂ ਉੱਥੇ ਖੜੀਆਂ ਨੇ।
ਹਾਂਜੀ।
ਬੁਨਿਆਦੀ ਜਿਹੜੀਆਂ ਸਮੱਸਿਆਵਾਂ ਨੇ, ਤੁਸੀਂ ਜਾ ਕੇ ਦੇਖੋਗੇ ਪੰਜਾਬ ਦੇ ਵਿੱਚ, ਤੁਸੀਂ ਮੋਹਾਲੀ, ਕਿਉਂਕਿ ਮੈਂ ਮੋਹਾਲੀ ਕਵਰ ਕਰਦਾ ਰਿਹਾ, ਮੋਹਾਲੀ ਉੱਥੇ ਅੱਠ ਫੇਜ਼ ਦੇ ਵਿੱਚ ਐਜੂਕੇਸ਼ਨ ਡਿਪਾਰਟਮੈਂਟ ਤੇ ਐਜੂਕੇਸ਼ਨ ਬੋਰਡ ਦਾ ਦੋਨਾਂ ਦਾ ਦਫ਼ਤਰ ਇੱਕੋ ਬਿਲਡਿੰਗ ਦੇ ਵਿੱਚ ਹੈ, ਨਾਲ ਨਾਲ ਇੱਕੋ ਬਿਲਡਿੰਗ 'ਚ ਹੈ ਐਜੂਕੇਸ਼ਨ ਬੋਰਡ ਦੀ ਬਿਲਡਿੰਗ ਹੈ।
ਹਾਂਜੀ। ਹਾਂਜੀ ਹਾਂਜੀ।
ਉਹਦੇ ਬਾਹਰ ਕੋਈ ਨਾ ਕੋਈ ਆਰਗੇਨਾਈਜੇਸ਼ਨ ਧਰਨਾ ਦੇ ਰਹੀ ਹੁੰਦੀ ਹੈ ਬੈਠੀ, ਉਹ ਦੇਖ ਕੇ ਬੜਾ ਬਾਕੀ ਚੰਗਾ ਨਹੀਂ ਲੱਗਦਾ ਟੀਚਰ ਕਮਿਊਨਿਟੀ ਨੂੰ ਧਰਨਿਆਂ ਤੇ, ਬਲਕਿ ਉਹਨਾਂ ਦੀ ਬੈਠ ਕੇ ਜਿਹੜੀ ਵੀ ਸਮੱਸਿਆ ਬੈਠ ਕੇ ਹੱਲ ਕਰਾ ਦੇਣੀ ਚਾਹੀਦੀ ਹੈ। ਜੀ
ਨਹੀਂ ਨਹੀਂ, ਉਹ ਬਹੁਤ ਕਾਫੀ ਮੈਂ ਮੁ- ਮੁੰਡੇ ਕੁੜੀਆਂ ਜੇ ਅਨਇੰਪਲਾਈਡ ਬੈਠੇ ਆ, ਔਰ ਉਹਨਾਂ ਦੇ ਗੱਲ ਵੱਡੀ ਇਹ ਆ ਕਿ ਉਹਨਾਂ ਦੇ ਨਾਲ ਕਈ ਵਾਰੀ ਐਜੂਕੇਸ਼ਨ ਮਿਨਿਸਟਰ ਨੇ, ਚੀਫ ਮਿਨਿਸਟਰ ਨੇ ਪ੍ਰੋਮਿਸ ਕੀਤੇ ਆ।
ਬਿਲਕੁਲ ਬਿਲਕੁਲ।
ਉਹਨਾਂ ਦੇ ਕਹਿਣ ਅਨੁਸਾਰ ਉ- ਉਹਨਾਂ ਨੂੰ ਮੈਂ ਕ- ਬੋਲਦਿਆਂ ਸੁਣਿਆ ਆ ਕਿ ਸਾਡੇ ਨਾਲ ਜੇ ਤੁਸੀਂ ਪ੍ਰੋਮਿਸ ਕੀਤੇ ਆ, ਆਪੋ ਆਪਣੇ ਵਾਅਦੇ ਜਿਹੜੇ ਆ ਉਹ ਪੂਰਾ ਕਰੋ। ਲੇਕਿਨ ਕੋਈ ਸੁਣਦਾ ਹੀ ਨਹੀਂ ਉਹਨਾਂ ਵਿਚਾਰਿਆਂ ਦੀ।
ਹਾਂ ਬਿਲਕੁਲ
ਔਰ ਔਰ ਇੱਕ ਪ੍ਰੋਫੈਸਰ ਕੁੜੀ, ਮੇਰੇ ਖਿਆਲ ਉਹ ਆਤਮ ਹੱਤਿਆ ਕਰਕੇ ਮਰ ਵੀ ਗਈ ਸੀ ਵਿੱਚ
ਨਹੀਂ ਸੁਣਦਾ ਜੀ, ਨਹੀਂ ਸੁਣਦਾ। ਰੋਪੜ ਦੇ ਵਿੱਚ ਹੋਇਆ ਸੀ, ਹਾਂਜੀ, ਰੋਪੜ ਦੇ ਵਿੱਚ ਹੋਇਆ ਸੀ।
ਰੋਪੜ ਦੇ ਵਿੱਚ। ਔਰ ਉਹ ਕਿੰਨੀ ਦੁਖੀ ਹੋਵੇਗੀ ਜਿਹਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਿਆ, ਇਸ ਗੱਲ ਦਾ ਅੰਦਾਜ਼ਾ ਵੀ ਕੋਈ ਕੋਈ ਲਾ ਸਕਦਾ ਆ।
ਬਿਲਕੁਲ ਚੱਲਦਾ। ਔਰ ਮੈਂ ਸੌਰੀ, ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ। ਸਭ ਤੋਂ ਮਾੜੀ ਗੱਲ ਉਹਦੇ ਵਿੱਚ ਇਹ ਹੁੰਦੀ ਹੈ ਕਿ ਇਹ ਲੋਕ ਉਹ ਲੋਕ ਨੇ, ਮੈਂ ਬਾਰ-ਬਾਰ ਇਹ ਗੱਲ ਤੇ ਇਨਸਿਸਟ ਕਰ ਰਿਹਾ ਕਿ ਇਹ ਪੜ੍ਹੇ ਲਿਖੇ ਲੋਕ ਨੇ ਸਾਡੇ ਪੰਜਾਬ ਦੇ।
ਹਾਂਜੀ।
ਇਹਨਾਂ ਨੇ ਉਹ ਸਾਰੇ ਜਿਹੜੇ ਟੈਸਟ ਜਿਹੜੀ ਗਵਰਨਮੈਂਟ ਲੈਂਦੀ ਹੈ ਟੀਚਰ ਬਣਨ ਵਾਸਤੇ, ਇਹਨਾਂ ਨੇ ਉਹ ਸਾਰੇ ਹੀ ਟੈਸਟ ਕਲੀਅਰ ਕੀਤੇ ਹੋਏ ਨੇ। ਇਹ ਨਹੀਂ ਹੈ ਕਿ ਐਵੇਂ ਬੈਠੇ ਨੇ ਉਹ, ਇਹ ਨਹੀਂ ਹੈ ਕਿ ਕੋਈ ਕੋਈ ਵੀ ਜਾ ਕੇ ਬੈਠ ਗਿਆ ਧਰਨੇ ਤੇ।
ਹਾਂਜੀ।
ਉਹ ਬੈਠੇ ਨੇ ਵਿਚਾਰੇ, ਉਹ ਸਾਰੇ ਟੈਸਟ ਉਹਨਾਂ ਨੇ ਕਲੀਅਰ ਕੀਤੇ ਹੋਏ ਨੇ, ਜਿਹੜੀ ਜਿਹੜੀ ਐਲੀਜੀਬਿਲਟੀ ਕ੍ਰਾਈਟੇਰੀਆ ਉਹਨੂੰ ਉਹ ਮੀਟ ਕਰਦੇ ਨੇ, ਉਹ ਉਹਨਾਂ ਨੇ ਕੰਪਲੀਟ ਕੀਤਾ।
ਹਾਂਜੀ।
ਪਰੰਤੂ ਇਸ਼ੂ ਇਹ ਹੈ ਕਿ ਉਹਨਾਂ ਦਾ ਜਿਹੜਾ ਸੁਣਦਾ ਕੋਈ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ। ਹਰ ਸਾਲ ਦਾ ਕਹਾਣੀ ਹੈ। ਤੁਸੀਂ ਮੈਂ ਤਾਂ ਮੋਹਾਲੀ, ਮੈਂ ਇੱਕ ਵਾਰ ਖਬਰ ਲਿਖੀ ਸੀ ਕਿ ਮੋਹਾਲੀ ਬਿਕਮਸ ਧਰਨਾ ਸਿਟੀ। ਕਿਉਂ ਬਣ ਗਈ? ਕਿਉਂਕਿ ਉੱਥੇ ਵਿਚਾਰੇ ਜਾਂਦੇ ਨੇ, ਉੱਥੇ ਉਹਨਾਂ ਨੂੰ ਲੱਗਦਾ ਵੀ ਅਸੀਂ ਫਲਾਣਾ ਰੋਡ ਜਾਮ ਕਰ ਲਾਂਗੇ। ਠੀਕ ਹੈ, ਮੈਨੂੰ ਨਹੀਂ ਪਤਾ ਟੈਕਨੀਕੈਲਿਟੀਜ਼ ਦੇ ਵਿੱਚ ਕੀ ਹੋ ਸਕਦਾ। ਜੇ ਸਰਕਾਰ ਜੇ ਟੈਕਨੀਕਲ ਚੀਜ਼ਾਂ ਇਹ ਇਹਦੇ ਨਾਲ ਹੈਗੀਆਂ ਤੇ ਮੈਨੂੰ ਲੱਗਦਾ ਸਰਕਾਰ ਦੇ ਨੁਮਾਇੰਦਿਆਂ ਨੂੰ ਇਹਨਾਂ ਨੂੰ ਬੁਲਾ ਕੇ ਬਿਠਾ ਕੇ ਉਹ ਟੈਕਨੀਕਲ ਚੀਜ਼ਾਂ ਕਿਸੇ ਤਰੀਕੇ ਨਾਲ ਕਨਵੇ ਕਰਨੀਆਂ ਚਾਹੀਦੀਆਂ ਕਿ ਅਸੀਂ ਆਹ ਕਰ ਸਕਦੇ, ਆਹ ਨਹੀਂ ਕਰ ਸਕਦੇ। ਕਿ ਉਹਨਾਂ ਨੂੰ ਸੜਕਾਂ ਤੇ ਰੋਲਣਾ ਮੈਨੂੰ ਲੱਗਦਾ ਥੋੜਾ ਜਿਹਾ ਗਲਤ ਹੈ।
ਹਾਂਜੀ ਹਾਂਜੀ। ਇਹ ਆਪਾਂ ਇਹ ਸ਼ੋਅ ਨੂੰ ਬੰਦ ਕਰਨ ਤੋਂ ਪਹਿਲਾਂ ਇੱਕ ਵਾਰੀ ਫੇਰ ਉੱਥੇ ਆ ਚੱਲੀਏ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ ਗੱਲ। ਇਸ ਵੇਲੇ ਸਿਚੁਏਸ਼ਨ ਕੀ ਆ ਉੱਥੇ ਲੁਧਿਆਣਾ ਇਲੈਕਸ਼ਨ ਦੀ?
ਜੀ ਜੀ ਜੀ। ਅਹ ਚੱਲ ਸਾਹਿਬ, ਮੈਂ ਤੁਹਾਨੂੰ ਹੁਣੇ ਦੱਸ ਦਿੰਦਾ। ਫਿਲਹਾਲ ਜਿਹੜੀ ਮੈਂ ਲੇਟੈਸਟ ਜਿਹੜੀ ਫਿਲਹਾਲ ਜਿਹੜੀ ਅਜੇ ਅਪ ਜਿਹੜੀ ਇਹਨਾਂ ਨੇ ਵੋਟਾਂ ਦੀ ਗਿਣਤੀ ਅਪਡੇਟ ਨਹੀਂ ਕੀਤੀ ਹੈ, ਮੈਂ ਜਿਹੜੀ ਲਾਸਟ ਵਾਲੀ ਹੁਣ ਤੱਕ ਦੀ position as per Election Commission of India the website ਦੇ ਅਠਵੰਜਾ ਸੌ ਚੁਰੰਜਾ ਜਿਹੜੀਆਂ ਵੋਟਾਂ ਨੇ, ਸੰਜੀਵ ਅਰੋੜਾ ਜਿਹੜੇ ਕਿ ਲੀਡ ਕਰ ਰਹੇ ਨੇ ਚੌਵੀ ਸੌ ਬਿਆਸੀ ਵੋਟਾਂ ਨਾਲ, ਉਹਨੂੰ ਟ੍ਰੇਲ ਕਰ ਰਹੇ ਨੇ ਭਰਤ ਭੂਸ਼ਣ ਆਸ਼ੂ ਕਾਂਗਰਸ ਤੋਂ ਨੇ, ਤੇਤੀ ਸੌ ਬਹੱਤਰ ਵੋਟਾਂ ਉਹਨਾਂ ਨੂੰ ਕੁੱਲ ਮਿਲੀਆਂ ਨੇ। ਤੀਜੇ ਨੰਬਰ ਤੇ ਜੀਵਨ ਗੁਪਤਾ ਨੇ bjp ਦੇ, ਸਤਾਈ ਸੌ ਛਿਆਨਵੇਂ ਵੋਟਾਂ ਇਹਨਾਂ ਨੂੰ ਮਿਲੀਆਂ ਨੇ।
ਅੱਛਾ ਜੀ।
ਤੇ ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ, ਉਹ ਸਤਾਰਾਂ ਸੌ ਚੌਂਹਠ ਵੋਟਾਂ ਲੈ ਚੁੱਕੇ ਨੇ ਹੁਣ ਤੱਕ।
ਹੂੰ ਹੂੰ। ਲੈ ਚੁੱਕੇ ਆ।
ਜੀ।
ਅੱਛਾ, ਇਹ ਆਪਾਂ ਤੁਹਾਡੇ ਕੋਲ ਮੈਂ ਅਖੀਰ ਦੇ ਵਿੱਚ ਇਹ ਜਾਣਨਾ ਚਾਹੁੰਦਾ ਹਾਂ ਵੀ ਇਸ ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਪੋਲੀਟੀਕਲ ਸਿਨੈਰੀਓ ਹੈਗਾ ਉਹ ਕੀ ਹੋਊਗਾ?
ਹੂੰ ਇਹ ਚੱਲ ਸਭ ਬੜਾ ਕੁਝ ਕਲੀਅਰ ਹੈ ਇਹਦੇ 'ਚ।
ਅੱਛਾ ਜੀ।
ਇੱਕ ਤਾਂ ਇਸ ਇਲੈਕਸ਼ਨ ਨੇ ਇਹ ਗੱਲ ਦਿਖਾਈ ਹੈ ਕਿ ਆਮ ਆਦਮੀ ਪਾਰਟੀ ਨੂੰ ਆਪਣੇ ਕਾਰਜਕਾਰੀ ਤੇ ਮੰਥਨ ਕਰਨਾ ਪਏਗਾ ਹੁਣ।
ਅੱਛਾ ਜੀ।
ਉਹ ਸੁਣਨ ਚਾਹੇ ਨਾ ਸੁਣਨ ਕਿਸੇ ਦੀ, ਪਰ ਉਹਨਾਂ ਨੂੰ ਮੰਥਨ ਕਰਨਾ ਪਏਗਾ। ਤੁਸੀਂ ਇੱਕ ਬਾਈ ਇਲੈਕਸ਼ਨ ਜਿੱਤਣ ਵਾਸਤੇ ਜੇ ਇੰਨੀ ਪਾਵਰ ਇਸਤੇਮਾਲ ਕਰ ਰਹੇ ਹੋ ਤਾਂ ਉਹਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮਿਸਕਮਿਊਨੀਕੇਸ਼ਨ ਹੈਗਾ।
ਹਾਂਜੀ।
ਸਿਰਫ ਏਅਰਪੋਰਟ ਦੇ ਬਾਹਰ ਐਡਵਰਟੀਜ਼ਮੈਂਟ ਲਾ ਕੇ ਤੇ ਬੜੇ ਵੱਡੇ ਪੋਸਟਰ ਲਾ ਕੇ ਹੀ ਮੈਨੂੰ ਲੱਗਦਾ ਵੀ ਗੱਲ ਬਣਨੀ ਨਹੀਂ ਹੈ, ਕੰਮ ਕਰਨਾ ਹੀ ਪੈਣਾ ਤੁਹਾਨੂੰ। ਜਿਹੜੇ ਤੁਹਾਡੇ ਢਾਈ ਸਾਲ ਤੁਹਾਡੇ ਰਹਿ ਗਏ, so you have to show something.
ਹਾਂਜੀ।
ਇਹ ਗੱਲਾਂ ਨਾਲ ਮੈਨੂੰ ਲੱਗਦਾ ਗੱਲ ਜਿਹੜੀ ਹੈ ਵੀ ਠੀਕ ਹੈ ਜੀ, ਪਰਸਨਲੀ ਕਿਸੇ ਤੇ ਅਟੈਕ ਕਰ ਲਿਆ ਤੁਸੀਂ, ਕਿਸੇ ਤੇ ਅਟੈਕ ਕਰ ਲਿਆ, ਤੇ ਉਹਦੇ ਨਾਲ ਮੈਨੂੰ ਲੱਗਦਾ ਗੱਲ ਬਹੁਤੀ ਬਣਨੀ ਨਹੀਂ ਹੈਗੀ ਹੁਣ।
ਸੋ ਮੈਨੂੰ ਲੱਗਦਾ ਹੈ ਕਿ ਚਲੋ ਵੱਡੇ ਸੀਨੀਅਰ ਲੀਡਰ ਨੇ ਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਚ ਦਿੱਲੀ ਨੂੰ ਚਲਾਇਆ ਉਹਨਾਂ ਨੇ ਇੰਨੇ ਸਾਲ, ਤੇ ਪੰਜਾਬ ਦੇ ਵਿੱਚ ਵੀ ਲਗਭਗ ਢਾਈ ਸਾਲ ਤੋਂ ਸਰਕਾਰ ਆਉਂਦੀ, ਉਹ ਤੋਂ ਪਹਿਲਾਂ ਵੀ ਆਪੋਜੀਸ਼ਨ ਦੇ ਵਿੱਚ ਰਹੀ ਹੈ ਪਾਰਟੀ ਇਹ। ਸੋ ਉਹਨਾਂ ਦੇ ਸੁਹਿਰਦ, ਮੈਂ ਇਹ ਤਾਂ ਇਹੀ ਉਮੀਦ ਕਰਦਾ ਵੀ ਸੁਹਿਰਦ ਲੀਡਰ ਹੋਣਗੇ, ਬੈਠ ਕੇ ਇਸ ਬਾਰੇ ਗੱਲ ਕਰਨਗੇ। ਸੈਕਿੰਡ ਗੱਲ ਚਾਹਲ ਸਾਹਿਬ, ਇਸ ਇਲੈਕਸ਼ਨ ਨੇ ਇੱਕ ਜਿਹੜੀ ਚੀਜ਼ ਐਸਟੈਬਲਿਸ਼ ਕੀਤੀ ਹੈ, ਇੱਕ ਫੈਕਟ ਨੂੰ ਐਸਟੈਬਲਿਸ਼ ਕਰਤਾ ਇਸ ਇਲੈਕਸ਼ਨ ਨੇ, ਉਹ ਫੈਕਟ ਇਹ ਹੈ ਕਿ ਆਮ ਆਦਮੀ ਪਾਰਟੀ ਉੱਤੇ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਿਆ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, it is controlled by the Delhi team.
ਹਾਂਜੀ।
ਇਸ ਚੀਜ਼ ਤੋਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਆਪਣੇ ਆਪ ਨੂੰ ਬਾਹਰ ਕੱਢਣਾ ਪਏਗਾ। ਜੇ ਉਹ ਇਹ ਨਹੀਂ ਕਰਦੇ ਛੇਤੀ ਛੇਤੀ ਤਾਂ ਫੇਰ ਕਿਤੇ ਦੇਰ ਹੋਣ ਦੀ ਬਹੁਤ ਵੱਡੀ ਖਦਸ਼ਾ ਹੈ। ਆਮ ਆਦਮੀ ਪਾਰਟੀ ਫਿਰ ਮੈਨੂੰ ਲੱਗਦਾ ਨਹੀਂ ਕਿ ਮੈਨੂੰ ਆਪਣੇ ਪੈਰਾਂ ਤੇ ਦੁਬਾਰਾ ਖੜੀ ਹੋ ਜਾਏਗੀ। ਇਹਨਾਂ ਨੂੰ ਬਿਲਕੁਲ ਇਸ ਗੱਲ ਉੱਤੇ ਧਿਆਨ ਦੇਣਾ ਚਾਹੀਦਾ। ਹੁਣ ਜਿਹੜਾ ਇਹ ਇਸ ਇਲੈਕਸ਼ਨ ਤੋਂ ਬਾਅਦ ਵਾਲਾ ਜਿਹੜਾ ਸਿਨੈਰੀਓ ਤੁਸੀਂ ਗੱਲ ਕਰ ਰਹੇ ਸੀ, ਸੋ ਆਮ ਆਦਮੀ ਪਾਰਟੀ ਨੂੰ ਇਸ ਇਲੈਕਸ਼ਨ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਦੇਖਣਾ ਇਹ ਹੋਏਗਾ ਕਿ ਹੁਣ ਇਸ ਚੀਜ਼ ਤੋਂ ਸਬਕ ਲੈਂਦੇ ਆ ਜਾਂ ਨਹੀਂ ਲੈਂਦੇ। ਹਾਲਾਂਕਿ ਉਹ ਇਲੈਕਸ਼ਨ ਜਿੱਤ ਸਕਦੇ ਨੇ, ਮੈਂ ਨਹੀਂ ਕਹਿੰਦਾ ਕਿ ਹਾਰ ਜਾਣਗੇ, ਇਹ ਬਹੁਤ it's too early to say, they are leading. ਪਰੰਤੂ ਗੱਲ ਇਹ ਹੈ ਕਿ ਹੁਣ ਇਸ ਇਲੈਕਸ਼ਨ ਤੋਂ ਸਬਕ ਕੀ ਲਿਆ? ਜਾਂ ਤਾਂ ਸਿਰਫ ਇੱਕ ਇਲੈਕਸ਼ਨ ਦੀ ਤਰ੍ਹਾਂ ਲੜ ਲਿਆ ਵੀ ਚਲੋ ਜ਼ੋਰ ਜ਼ਬਰਦਸਤ ਲਾਲਾ ਲਾਲਾ ਕਰਾਤੀ, ਉਹ ਮੈਨੂੰ ਲੱਗਦਾ ਹੈ ਜ਼ਮੀਨੀ ਹਕੀਕਤ ਤੋਂ ਬਹੁਤ ਦੂਰ ਹੈ ਤੇ it can tables can turn any time. So ਉਹਨਾਂ ਨੂੰ ਮੈਨੂੰ ਲੱਗਦਾ ਇਹਦੇ ਤੇ ਸੋਲਿਡਲੀ ਕੰਮ ਕਰਨਾ ਚਾਹੀਦਾ ਤੇ ਜਿਹੜੇ ਜਿਹੜੇ ਉਹਨਾਂ ਦੇ ਐਲੀਗੇਸ਼ਨ ਲੱਗੇ ਨੇ, ਉਹਨਾਂ ਨੂੰ ਉਹਨਾਂ ਨੂੰ ਮੈਚੁਰਲੀ ਐਡਰੈਸ ਕਰਨਾ ਚਾਹੀਦਾ ਵੀ ਜਿਹੜਾ ਬਾਹਰਲੀ ਮਤਲਬ ਜਿਹੜਾ ਰਿਮੋਟ ਕੰਟਰੋਲ ਵਾਲਾ ਸਿਸਟਮ ਹੈ, ਉਹ ਤੇ ਉਹਨਾਂ ਨੂੰ ਬਿਲਕੁਲ ਪਾਰਦਰਸ਼ਤਾ ਨਾਲ ਦੱਸਣਾ ਚਾਹੀਦਾ। ਸੋ ਇਹ ਹਜੇ ਤੱਕ ਜਿਹੜੀਆਂ ਗੱਲਾਂ, ਔਰ ਸਭ ਤੋਂ ਵੱਡੀ ਗੱਲ ਹੈ ਇਸ ਚੀਜ਼ ਨੇ ਸਭ ਤੋਂ ਵੱਡੀ ਗੱਲ ਜਿਹੜੀ ਠੱਲ ਜਿਹੜੀ ਸਭ ਤੋਂ ਵੱਡੀ ਮਾੜੀ ਜਿਹੜੀ ਇੱਕ ਛਵੀ ਬਣਾਈ ਹੈ ਪੰਜਾਬ ਦੇ ਸੀਐਮ ਦੀ ਬਣਾਈ ਹੈ, ਜਿਨ੍ਹਾਂ ਬਾਰੇ ਇਹ ਐਲੀਗੇਸ਼ਨ ਲੱਗਦੇ ਨੇ ਕਿ he is controlled by the Delhi and he has no powers. So ਇਹ ਇੱਕ ਬਹੁਤ ਵੱਡਾ ਜਿਹੜਾ ਸਵਾਲ ਜਿਹੜਾ ਛੱਡ ਕੇ ਗਿਆ ਔਰ ਇਹ ਇਸ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਮੁੱਦਾ ਵੀ ਬਣ ਕੇ ਉੱਭਰਿਆ, ਇਹ ਵੀ ਨਾਲ ਗੱਲ।
Thank you, thank you Sardar Jagdeep Singh ji. ਅੱਜ ਦਾ ਸ਼ੋਅ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਫੇਰ ਆਪਾਂ ਇਲੈਕਸ਼ਨ ਦੇ ਰਿਜ਼ਲਟ ਆ ਜਾਣੇ ਆ, ਇਹਦੀ ਫੇਰ ਨਤੀਜਿਆਂ ਦੀ ਸਮੀਖਿਆ ਕਰਾਂਗੇ ਇਸੇ ਸ਼ੋਅ ਦੇ ਵਿੱਚ। ਤਦ ਤੱਕ ਲਈ ਆਪਾਂ ਇਜਾਜ਼ਤ ਲੈਂਦੇ ਹਾਂ। Thank you very much.
ਧੰਨਵਾਦ ਚਾਹਲ ਸਾਹਿਬ, thank you.